ਅੱਜ ਦੀ ਵੀਡੀਓ ਦੇਖ ਕੇ ਵੀ ਤੁਹਾਡਾ ਮਨ ਖੁਸ਼ ਨਾ ਹੋਵੇ, ਰੂਹ ਨੂੰ ਠੰਡਕ ਨਾ ਪਹੁੰਚੇ ਤੇ ਭੈੜੇ ਤੋਂ ਭੈੜਾ ਥੱਲੇ ਕਮੈਂਟ ਕਰ ਜਿਓ, ਸਾਨੂੰ ਸਿਰ ਮੱਥੇ ਹੋਊਗਾ, ਕਿਉਂਕਿ ਅੱਜ ਤੁਹਾਡੇ ਲਈ ਤਿੰਨ ਟੌਪ ਬਲੱਡ ਲਾਈਨਾਂ ਦੇ ਘੋੜੇ ਕੱਢ ਕੇ ਲਿਆਏ ਆ, ਧਾਕੜ ਘੋੜੇ ਕੱਢ ਕੇ ਲਿਆਏ ਆ, ਸੋਹਣੇ ਘੋੜੇ ਕੱਢ ਕੇ ਲਿਆਏ ਆ, ਜਿਨ੍ਹਾਂ ਨੇ ਗਾਂਹ ਬੱਚੇ ਵੀ ਬਹੁਤ ਚੰਗੇ ਪੈਦਾ ਕਰਨੇ ਸ਼ੁਰੂ ਕਰਤੇ। ਪਹਿਲਾਂ ਗੱਲ ਕਰਦੇ ਆ ਆਪਾਂ ਆ ਮੱਝੂ ਕੇ ਬਲੱਡ ਲਾਈਨ ਦਾ ਘੋੜਾ। ਇਹਦਾ ਨਾਮ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਹੀ ਰੱਖਿਆ ਸੀ ਤੇ ਮੈਨੂੰ ਮਾਣ ਹੈ ਕਿ ਯਾਰ ਮੈਂ ਇਹਦਾ ਨਾਮ ਰੱਖਿਆ ਤੇ ਮੈਨੂੰ ਉਹ ਸੁਭਾਗ ਪ੍ਰਾਪਤ ਹੋਇਆ ਤੇ ਇਹਦਾ ਨਾਂ ਰੱਖਿਆ ਜੀ ਬਰੂਦ। ਤੇ ਜਿੱਦਾਂ ਦਾ ਨਾਂ ਹੈ ਉਦਾਂ ਦੀ ਪਰਮਾਤਮਾ ਨੇ ਇਹਦੇ 'ਚ ਬਿਰਤੀ ਵੀ ਭਰੀ ਹੈ, ਉਦਾਂ ਦਾ ਇਹਦਾ ਜੁੱਸਾ ਹੈ, ਉਦਾਂ ਦੇ ਇਹਦੀਆਂ ਬਣਤਰਾਂ ਨੇ। ਜੇ ਤੁਸੀਂ ਕੰਨਾਂ ਤੋਂ ਮੂੰਹ ਦੀ ਬਣਾਵਟ ਲਾ ਲਓ, ਫਿਰ ਤੁਸੀਂ ਇਹਦੀ ਗਰਦਨ ਵੇਖੋ, ਗਰਦਨ ਲਾਜਵਾਬ, ਐਕਸਟਰਾ ਆਨਰੀ ਕਿਹਨੂੰ ਪੀਕੌਕ ਗਰਦਨ ਕਹਿ ਦਿੰਦੇ ਆ, ਉਹ ਗਰਦਨ ਲੱਗੀ ਹੋਈ ਹੈ ਸੱਜਣੋ। ਫਿਰ ਲੰਬਾਈ ਬਹੁਤ ਹੈ ਬਸ਼ੇਰੇ ਦੀ, ਫਿਰ ਛਾਤੀ ਭਲਵਾਨਾਂ ਵਰਗੀ ਹੈ, ਕਹਿ ਦੀ ਵੀ ਭਰਿਆ ਸਰੀਰ ਹੈ, ਧਾਕੜ ਸਰੀਰ ਹੈ। ਮੱਝੂ ਕੇ ਬਲੱਡ ਲਾਈਨ ਦੇ ਵਿੱਚ ਭੜਥੂ ਪਾਉਣ ਵਾਲਾ ਤੇ ਆਪਣੇ ਆਪ ਨੂੰ ਖੁੱਲ੍ਹ ਕੇ ਦਿਖਾਉਣ ਵਾਲੇ ਘੋੜੇ ਫੌਜੀ ਦਾ ਪੁੱਤ ਹੈ ਸੱਜਣੋ, ਜਿਹੜੇ ਫੌਜੀ ਨੇ ਇੰਡੀਆ ਕੀ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਉੱਚਾ ਕੀਤਾ ਹੈ, ਮੱਝੂ ਕੇ ਬਲੱਡ ਲਾਈਨ ਦਾ ਨਾਮ ਉੱਚਾ ਕੀਤਾ ਹੈ, ਉਸ ਘੋੜੇ ਦਾ ਇਹ ਅੱਗੇ ਚਸ਼ਮੋ ਚਿਰਾਗ ਹੈ। ਉਮਰ ਕਿੰਨੀ, ਹਾਈਟ ਕਿੰਨੀ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਵੀਰ ਹੋਣਾ ਤੋਂ ਪੁੱਛਣੀਆਂ। ਦੂਜੇ ਨੰਬਰ ਤੇ ਆ ਗਿਆ ਜੀ ਆਹ ਘੋੜਾ, ਇਹਦਾ ਨਾਂ ਹੈ ਜੀ ਵੀਰਰਤਨ। ਵੀਰਰਤਨ ਹੈਗਾ ਜੀ ਲਾਲ ਰਤਨ ਦਾ ਡਾਇਰੈਕਟ ਬੱਚਾ। ਇਹ ਘੋੜੇ ਦੀ ਵੀ ਉਮਰ ਕਿੰਨੀ ਹੈ, ਮਾਂ ਵਾਲਾ ਖਾਨਦਾਨ ਤੇ ਆਪਾਂ ਸਾਰਿਆਂ ਘੋੜਿਆਂ ਦਾ ਭਰਾਵਾਂ ਤੋਂ ਵੀ ਪੁੱਛਣਾ ਹੈ, ਹਾਈਟਾਂ ਵੀ ਵੀਰ ਹੋਣਾ ਤੋਂ ਵੀ ਪੁੱਛਣੀਆਂ, ਪਰ ਮੋਟਾ ਮੋਟਾ ਤੁਸੀਂ ਸਕੈਨਰਾਂ ਥਾਣੀ ਕੱਢ ਲਓ। ਇਹ ਸ਼ੋਆਂ ਦੇ ਵਿੱਚ ਵੀ ਜਾ ਚੁੱਕਾ ਹੈ ਤੇ ਸ਼ੋਆਂ ਦਾ ਵਿਨਰ ਵੀ ਬਣ ਚੁੱਕਾ ਹੈ, ਜਿੱਤ ਵੀ ਚੁੱਕਾ ਹੈ। ਸਾਰੀ ਗੱਲਬਾਤ ਵੀ ਆਪਾਂ ਕਰਨੀ ਹੈ, ਭਰਾ ਆਦੇਸ਼ ਨਾਲ ਤੁਹਾਨੂੰ ਮਿਲਾਉਣਾ ਹੈ। ਤੇ ਆਹ ਹੈ ਇਹਨਾਂ ਦਾ ਤੀਜਾ ਘੋੜਾ, ਇਹਦਾ ਨਾਂ ਹੈ ਜੀ ਸ਼ਮਸ਼ੇਰ, ਸ਼ਾਨ ਸਭਰਾਂ ਵਾਲੇ ਦਾ ਬੱਚਾ ਹੈ, ਬਹੁਤ ਹੀ ਲਾਜਵਾਬ ਮਾਰਕਿੰਗ ਹੈ। ਇਹਦੇ ਵੀ ਬੱਚੇ ਬੜੇ ਚੰਗੇ ਆ ਗਏ ਹੈ, ਇਹਦੇ ਬਾਰੇ ਵੀ ਗੱਲਬਾਤ ਕਰਨੀ ਹੈ। ਘੋੜਾ ਇਹ ਵੀ ਬਹੁਤ ਖੁੱਲਾ ਡੁੱਲਾ, ਕਰੰਟ ਬਹੁਤ ਹੈ ਘੋੜੇ ਦੇ ਵਿੱਚ। ਘੋੜੇ ਤਿੰਨੇ ਹੀ ਤੁਸੀਂ ਵੇਖ ਰਹੇ ਹੋ ਕਿ ਇੱਕ ਤੋਂ ਇੱਕ ਵੱਧ ਕੇ ਹੈ। ਜਦੋਂ ਇੱਕ ਨੂੰ ਦੇਖਦੇ ਹਾਂ ਦੂਜਾ ਵੱਧਦਾ ਹੈ, ਜਦੋਂ ਦੂਜੇ ਨੂੰ ਵੇਖਦੇ ਹਾਂ ਤੀਜਾ ਵੱਧਦਾ ਹੈ, ਤੇ ਤਿੰਨਾਂ ਘੋੜਿਆਂ ਦੇ ਵਿੱਚੋਂ ਤੁਹਾਨੂੰ ਚੋਣ ਕਰਨੀ ਮੁਸ਼ਕਲ ਹੋ ਜਾਂਦੀ ਹੈ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਸੋਹਣਾ ਕਿਹੜਾ ਹੈ, ਸਭ ਤੋਂ ਤਗੜਾ ਕਿਹੜਾ। ਤਿੰਨੇ ਹੀ ਇੱਕੋ ਜਿਹੇ ਆ, ਬਹੁਤ ਜਾਨਦਾਰ ਘੋੜੇ ਆ। ਇਹ ਨੇ ਸਰਦਾਰ ਗੁਰਿੰਦਰ ਸਿੰਘ ਜੀ ਤੇ ਨਾਲ ਹੈ ਸਾਡਾ ਭਰਾ ਬਾਈ ਡਾਕਟਰ ਬਲਜੀਤ ਸਿੰਘ ਇੱਟਾਂ ਵਾਲੀ ਤੋਂ। ਇਹਨਾਂ ਭਰਾਵਾਂ ਨੇ ਵੀ ਦਰਸ਼ਨ ਦਿੱਤੇ, ਧੰਨਵਾਦ ਹੈ। ਇਹ ਵੀਰ ਹੋਣਾ ਦਾ ਘਰ ਹੈ ਜੀ, ਨਾਲ ਬਹੁਤ ਹੀ ਖੁੱਲਾ ਡੁੱਲਾ ਵੀਰ ਹੋਣਿਆਂ ਦੀ ਜਗ੍ਹਾ ਹੈ। ਜਗ੍ਹਾ ਦੇ ਵਿੱਚ ਖੁੱਲੀ ਡੁੱਲੀ ਦੇ ਫਾਰਮ ਹੈ, ਜਿੰਨੀ ਜਗ੍ਹਾ ਖੁੱਲੀ ਹੈ ਓਨੇ ਹੀ ਇਹਨਾਂ ਦੇ ਘੋੜੇ ਖੁੱਲੇ ਨੇ ਤੇ ਓਨੇ ਹੀ ਸਾਡੇ ਭਰਾਵਾਂ ਦੇ ਦਿਲ ਵੀ ਖੁੱਲੇ ਨੇ। ਆਹ ਦੋ ਥਾਂ ਭਰਾਵਾਂ ਨੇ ਘੋੜਿਆਂ ਨੂੰ, ਤਿੰਨਾਂ ਘੋੜਿਆਂ ਨੂੰ ਦੋ ਜਗ੍ਹਾ ਤੇ ਕਮਰੇ ਬਣਾਏ ਆ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ। ਬਾਕੀ ਡਾਕਟਰ ਬਲਜੀਤ ਸਿੰਘ ਬਾਈ ਇੱਟਾਂ ਵਾਲੀ ਤੋਂ, ਇਹਨਾਂ ਦਾ ਵੀ ਧੰਨਵਾਦ ਹੈ। ਨਾਲ ਵਿਚਕਾਰ ਆ ਰਹੇ ਨੇ ਬਾਈ ਸਰਦਾਰ ਜਸਕਰਨ ਸਿੰਘ ਜੀ, ਬਾਈ ਆਦੇਸ਼ ਦੇ ਤਾਇਆ ਜੀ, ਨਾਲ ਵੀਰਾ ਹੈ ਜੀ ਮਨਜੋਤ ਬਾਈ ਸੀਰੇ ਦਾ ਬੇਟਾ, ਤੇ ਨਾਲ ਸਾਡਾ ਭਰਾ ਆਦੇਸ਼ ਹੈ। ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਹੈ।
ਵੀਡੀਓ ਦੱਬ ਕੇ ਸ਼ੇਅਰ ਕਰਨੀ ਇਸ ਕਰਕੇ ਜ਼ਰੂਰੀ ਹੈ ਕਿ ਨਵੀਂ ਉਮਰ ਦੇ ਹੀ ਸਾਰੇ ਮੁੰਡਿਆਂ ਮੰਡਿਆਂ ਨੇ ਰਲ ਕੇ ਨਾ ਘੋੜੇ ਰੱਖੇ ਆ ਯਾਰ, ਤੇ ਆਪਾਂ ਭਰਾਵਾਂ ਦਾ ਹੌਸਲਾ ਪਹਿਲ ਦੇ ਆਧਾਰ ਤੇ ਭਰਾਵਾਂ ਦਾ ਵੱਧ ਕੇ ਵਧਾਉਣਾ ਹੈ, ਕਿਉਂਕਿ ਤੁਹਾਡੇ ਕੀਤੇ ਸ਼ੇਅਰ ਨਾਲ ਹੀ ਇਹਨਾਂ ਭਰਾਵਾਂ ਨੇ ਅੱਗੇ ਘੋੜਾ ਜਗਤ ਦੇ ਵਿੱਚ ਵਧਣਾ ਹੈ ਤੇ ਵੱਡੇ ਨਾਂ ਬਣਾਉਣੇ ਆ। ਬਾਕੀ ਜਿਨ੍ਹਾਂ ਪੁਰਾਣੀ ਭਰਾਵਾਂ ਨੇ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾ ਘੋੜੇ ਵਾਲੇ ਦਾ ਹੌਸਲਾ ਵਧਾਇਆ, ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ, ਉਹਨਾਂ ਵੀਰਾਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ ਹਰਪਾਲ ਸਿੰਘ ਖੱਟੜਾ, ਦੀਪ ਧਨੋਆ, ਨਾਗਿੰਦਰ ਬਰਾੜ, ਸੋਨੂ ਮਾਨ, ਜੀਤ ਸੇਖੋ, ਸਾਹਿਬ ਸਿੰਘ, ਜਾਫਰ ਜੱਟ, ਸਾਜਨ ਕੁਮਾਰ, ਸਰਪੰਚ ਲਾਡੀ ਬੱਲ, ਲਵਪ੍ਰੀਤ ਬਾਠ, ਕੁਲਦੀਪ ਸੰਧੂ, ਸੁਖਵਿੰਦਰ ਸਿੰਘ, ਮਨਵੀਰ ਸਿੰਘ, ਮਨਜੀਤ ਰੰਧਾਵਾ। ਆਜੋ ਮਿਲਦੇ ਆਂ, ਕਰਦੇ ਆਂ ਗੱਲਬਾਤ। ਵੀਡੀਓ ਐਂਡ ਤੱਕ ਦੇਖਿਓ, ਸਿਰੇ ਤੱਕ ਦੇਖਿਓ, ਤੁਹਾਨੂੰ ਬਹੁਤ ਕਮਾਲ ਦੀ ਜਾਣਕਾਰੀ ਮਿਲੂਗੀ ਘੋੜਿਆਂ ਬਾਬਤ ਤੇ ਭਰਾਵਾਂ ਬਾਬਤ। ਆਜੋ ਕਰਦੇ ਆਂ ਗੱਲਬਾਤ, ਕਰ ਦਿਓ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ, ਨਵੇਂ ਭਾਗ ਦੇ ਵਿੱਚ ਸਾਰੇ ਸੱਜਣਾ ਮਿੱਤਰਾਂ ਦਾ, ਸਾਰੇ ਭਰਾਵਾਂ ਦਾ, ਸਾਰੇ ਦੋਸਤਾਂ ਦਾ ਇੱਕ ਵਾਰੀ ਤੋਂ ਫੇਰ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਰਾਹੀਂ ਦੇਖ ਰਹੇ ਆ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਬਾ ਕਮਾਲ ਵੀਰ ਹੋਣਾ ਦੇ ਤਿੰਨ stallion ਵਿਖਾ ਕੇ ਹਟਿਆ। ਜਦੋਂ ਨੂੰ ਇੱਕ ਨੂੰ ਦੇਖਦੇ ਆ ਤੇ ਦੂਜਾ ਵੱਧ ਕੇ ਲੱਗਦਾ, ਜਦੋਂ ਦੂਜੇ ਨੂੰ ਦੇਖਦੇ ਆ ਤੇ ਤੀਜਾ ਵੱਧ ਕੇ ਲੱਗਦਾ, ਤੇ ਜਦੋਂ ਤਿੰਨਾਂ ਨੂੰ ਦੇਖਦੇ ਆ ਤੇ ਇੱਕ ਤੋਂ ਇੱਕ ਪਰਮਾਤਮਾ ਨੇ ਜਿਹੜੀਆਂ ਇਹਨਾਂ ਦੇ ਵਿੱਚ ਬਰੀਕੀਆਂ ਪਾਈਆਂ, ਜਿਹੜੀਆਂ ਪਰਮਾਤਮਾ ਨੇ ਇਹਨਾਂ ਵਿੱਚ ਤੁੰਨ ਤੁੰਨ ਕੇ ਅਗਰੈਸ਼ਨ ਭਰਿਆ, ਤੇ ਮੈਨੂੰ ਲੱਗਦਾ ਹੈ ਕਿ ਉਹਦਾ ਕੋਈ ਮੁੱਲ ਹੀ ਨਹੀਂ। ਬਹੁਤ ਲੱਭ ਕੇ, ਭਾਲ ਕੇ, ਮਿਹਨਤ ਕਰਕੇ ਵੀਰ ਹੋਣੀ ਲੈ ਕੇ ਆਏ ਆ। ਨਵਾਂ ਘੋੜੇ ਪਾਲਕ, ਨਵੇਂ ਘੋੜਾ ਪਾਲਕ ਨੇ ਤੇ ਸ਼ੌਂਕ ਹੈ ਸਾਡੇ ਭਰਾ ਦਾ। ਤੇ ਬੈਠੇ ਆਪਾਂ ਅੱਜ ਸੋਹਰ ਸਿੰਘ ਵਾਲਾ ਪਿੰਡ ਹੈ ਜੀ, ਜ਼ਿਲ੍ਹਾ ਹੈ ਫਿਰੋਜ਼ਪੁਰ, ਤੇ ਬਾਈ ਆਦੇਸ਼ਪਾਲ ਸਿੰਘ ਆਪਣੇ ਨਾਲ ਛੋਟਾ ਭਰਾ ਬੈਠਾ ਹੈ ਜੀ। ਉਹਨਾਂ ਦੇ ਫਾਦਰ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਨਾਲ ਬੈਠੇ ਆ, ਨਾਲ ਉਹਨਾਂ ਦੇ ਤਾਇਆ ਜੀ ਬੈਠੇ ਆ ਸਰਦਾਰ ਜਸਕਰਨ ਸਿੰਘ ਜੀ। ਕੱਲੀ ਕੱਲੀ ਜਾਣਕਾਰੀ ਦੇਣੀ ਆ ਤੁਹਾਨੂੰ, ਦਿਲ ਤੇ ਹੱਥ ਰੱਖ ਕੇ ਇੱਕ ਗੱਲ ਕਮੈਂਟਾਂ ਜ਼ਰੂਰ ਦੱਸ ਕੇ ਜਾਇਓ, ਜੇ ਘੋੜੇ ਸੋਹਣੇ ਲੱਗਣ ਤੇ ਭਰਾ ਛੋਟੇ ਵੀਰ ਦੀ ਆਪਾਂ ਦੱਬ ਕੇ ਸਪੋਰਟ ਕਰਨੀ ਆ, ਵੀਡੀਓ ਸ਼ੇਅਰ ਕਰਕੇ ਵੀ ਤੇ ਕਮੈਂਟਾਂ ਦੇ ਵਿੱਚ ਵੀ ਜਿੱਦਾਂ ਦੇ ਵੀ ਤੁਹਾਨੂੰ ਨਗੀਨੇ ਲੱਗਣ ਉਹਦੇ ਬਾਬਤ ਹੀ ਸਾਨੂੰ ਕਮੈਂਟ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆਂ, ਆਪਾਂ ਬੈਠੇ ਆਂ ਢਿੱਲੋਂ ਸਟੱਡ ਫਾਰਮ ਤੇ, ਫਿਰ ਆਪਾਂ ਸਾਰੀ ਗੱਲਬਾਤ ਕਰਦੇ ਆਂ ਜੀ। ਬਾਈ ਜੀ ਸਵਾਗਤ ਹੈ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ
ਸਵਾਗਤ ਹੈ ਵੀਰੇ ਸੁੱਖ ਸੰਧੂ ਵੀਰੇ ਤੁਹਾਡਾ ਵੀ ਆਮ ਤੋਂ ਖਾਸ ਚੈਨਲ ਦਾ ਸਾਡੇ ਘਰ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਵੀਰੇ।
ਜੀ। ਧੰਨਵਾਦ ਬਾਈ। ਡਰਿਆ ਤਾਂ ਨਹੀਂ? ਮੈਂ ਕਿਹਾ ਸਾਹ ਵੀ ਲੈ ਲਾ ਥੋੜਾ ਜਿਹਾ, ਇੱਕੇ ਲਾਈਨ 'ਚ ਹੀ ਸਾਰਾ ਬੋਲਤਾ। ਹੋਰ ਸੁਣਾਓ, ਠੀਕ ਹੋ? ਚੜ੍ਹਦੀ ਕਲਾ?
ਠੀਕ ਠਾਕ, ਚੜ੍ਹਦੀ ਕਲਾ।
ਅੱਛਾ ਆਦੇਸ਼ ਬਾਈ, ਜੇ ਗੱਲ ਕਰੀਏ ਘੋੜਿਆਂ ਦੀ, ਘੋੜਿਆਂ ਦੇ ਵਿੱਚ ਪਹਿਲਾਂ ਦਾਦੇ ਪੜਦਾਦੇ ਜਾਂ ਲੱਕੜ ਦਾਦਿਆਂ ਨੇ ਰੱਖਿਆ ਸੀ ਕਿ ਤੁਹਾਡਾ ਸ਼ੌਂਕ ਹੈ?
ਹਾਂਜੀ। ਨਹੀਂ ਨਹੀਂ, ਅਸੀਂ ਹੁਣ ਤੋਂ ਹੀ ਚਾਰ ਕੁ ਸਾਲ ਹੋ ਗਏ ਹੁਣ ਹੀ ਰੱਖਣ ਲੱਗੇ ਹਾਂ। ਪਹਿਲਾਂ ਨਹੀਂ ਆਪਣਾ ਸੀਗਾ ਕੋਈ ਵੀ ਘੋੜੇ, ਪਹਿਲਾਂ ਨਹੀਂ ਰੱਖੇ ਸੀਗੇ, ਹੁਣ ਹੁਣ ਹੀ ਸ਼ੁਰੂ ਕੀਤਾ ਆਪਾਂ।
ਅੱਛਾ, ਜੇ ਚੌਂ ਸਾਲਾਂ ਦੇ ਵਿੱਚ ਬਾਈ ਇੰਨੇ ਚੰਗੇ ਤਿੰਨ stallion ਜੋੜ ਲੈਣੇ, ਇਹ ਕਿਹਦੀ ਦੇਣ ਸਮਝਦੇ ਹੋ? ਮੰਡੀਆਂ ਦੀ ਦੇਣ ਸਮਝਦੇ ਹੋ ਕਿ ਤੁਹਾਡਾ ਆਲਾ ਦੁਆਲਾ ਹੀ ਇਦਾਂ ਦਾ ਘੋੜਿਆਂ ਵਾਲਾ, ਯਾਰੀ ਬੇਲੀ ਘੋੜਿਆਂ ਵਾਲੇ ਆ?
ਨਹੀਂ, ਪਹਿਲਾਂ ਤਾਂ ਆਪਣੇ ਕੋਈ ਨਹੀਂ ਇੰਨੀ ਜਾਣ ਪਛਾਣ ਸੀਗੀ ਘੋੜਿਆਂ ਵਾਲੇ ਨਾਲ, ਇਹ ਤਾਂ ਪਰਮਾਤਮਾ ਦੀ ਦੇਣ ਹੀ ਸਮਝਦੇ ਆਪਾਂ ਬਈ ਜਿਵੇਂ ਆਪ ਸੁਣੀਦਾ ਬਈ ਇਹ ਮਤਲਬ ਆਪਦਾ ਘਰ ਆਪ ਹੀ ਚਾਹੁੰਦੇ, ਪਰਮਾਤਮਾ ਦੀ ਦੇਣ ਨਾਲ ਹੀ ਮਿਲਦੇ ਆ।
ਹੂੰ ਜੀ, ਕੋਈ ਸ਼ੱਕ ਨਹੀਂ।
ਹਾਂਜੀ, ਤੇ ਆਪਾਂ ਨੂੰ ਤਾਂ ਪਰਮਾਤਮਾ ਦੀ ਦੇਣ ਹੀ ਸਮਝਦੇ ਆ ਬਈ ਉਹਨਾਂ ਦੇ ਹੁਕਮ ਮੁਤਾਬਕ ਹੀ ਆਪਣੇ।
ਪਹਿਲਾ ਘੋੜਾ ਕਿਹੜਾ ਲਿਆਇਆ ਸੀ ਬਾਈ?
ਆਪਾਂ ਪਹਿਲਾਂ ਘੋੜਾ ਸ਼ਮਸ਼ੇਰ ਲਿਆਏ ਸੀ, ਕਾਲਾ ਘੋੜਾ ਜੀ।
ਮੱਥੇ ਪਟੇ ਵਾਲਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਜਿਹੜਾ ਬਰੂਦ ਘੋੜਾ ਹੈ ਬਾਈ, ਮੈਨੂੰ ਇਹ ਗੱਲ ਦਾ ਮਾਣ ਹੈ ਕਿ ਮੈਂ ਨਾ ਸੱਜਣੋ ਆ ਜਿਹੜਾ ਘੋੜਾ ਹੁਣ ਤੁਹਾਡੀ ਸਕਰੀਨ ਤੇ ਨੀਲਾ ਚੱਲ ਰਿਹਾ ਮੱਝੂ ਕੀ ਲਾਈਨ ਦਾ, ਇਹ ਘੋੜੇ ਦਾ ਨਾਮ ਮੈਂ ਰੱਖਿਆ ਸੀ ਬਾਈ, ਉਹ ਮੇਰੇ ਹਿੱਸੇ ਮਹਾਰਾਜ ਨੇ ਸੇਵਾ ਪਾਈ ਸੀ।
ਹਾਂਜੀ
ਤੇ ਅੱਜ ਤੋਂ ਕੋਈ ਤਿੰਨ ਕੁ ਸਾਲ ਪਹਿਲਾਂ ਇਹ ਘੋੜੇ ਦੀ ਵੀਡੀਓਗ੍ਰਾਫੀ ਕਰੀ ਸੀ ਅਸੀਂ ਪਿੰਡ ਪੜਾਣੇ ਬਾਈ ਜਸਵੀਰ ਸਿੰਘ ਸੀਰੇ ਦੇ ਘਰੇ, ਬਾਈ ਮਨਜੋਤ ਹੋਣਾ ਦੇ ਘਰੇ।
ਹਾਂਜੀ। ਹਾਂ
ਉੱਥੇ ਇਹ ਘੋੜੇ ਦਾ ਬਾਈ ਸ਼ੀਰੇ ਨੇ ਮੈਨੂੰ ਕਿਹਾ ਵੀ ਬਾਈ ਤੂੰ ਇਹਨੂੰ ਵੇਖ ਕੇ ਨਾਂ ਰੱਖ ਵੀ ਕੀ ਲੱਗਦਾ, ਤੇ ਮੈਨੂੰ ਇਹ ਵਾਕਈ ਉਦੋਂ ਬਰੂਦ ਵਰਗਾ ਲੱਗਿਆ ਸੀ।
ਹਾਂਜੀ ਹਾਂ
ਉਹ ਬਾਕੀ ਭਰਾ ਵੀ ਇਹ ਗੱਲ ਆਪਾਂ ਨੂੰ ਕਮੈਂਟਾਂ ਰਾਹੀਂ ਵੀ ਦੱਸਣਗੇ ਵੀ ਜਿਹੜਾ ਪਹਿਲਾਂ ਤਾਂ ਇਹਦਾ ਨਾਂ ਰੱਖਿਆ, ਤੁਸੀਂ ਸਾਨੂੰ ਨਾਂ ਤੇ ਜ਼ਰੂਰ ਦੱਸੋ ਵੀ ਉਹ ਇੱਥੇ ਢੁੱਕਦਾ ਹਨਾ, ਵੀ ਇਹ ਚੀਜ਼ ਤੁਹਾਨੂੰ ਦੀਦੀ ਹੈ।
ਹਾਂ
ਤੇ ਮੈਨੂੰ ਤੇ ਬੜਾ ਦਿਲੋਂ ਚੰਗਾ ਲੱਗਦਾ ਤੇ ਵਧਾਈ ਦੇ ਪਾਤਰੋਂ ਬਾਈ, ਸਾਰੇ ਪਰਿਵਾਰ ਨੂੰ ਵਧਾਈ। ਬਹੁਤ ਚੰਗਾ ਘੋੜਾ ਪ੍ਰਮਾਤਮਾ ਨੇ ਤੁਹਾਡੀ ਝੋਲੀ ਪਾਇਆ। ਆਪਾਂ ਪਹਿਲਾਂ ਇਹ ਤੋਂ ਹੀ ਗੱਲ ਸਟਾਰਟ ਕਰਦੇ ਹਾਂ।
ਠੀਕ।
ਇਹ ਨਾਂ ਤੇ ਇਹਦਾ ਆ ਗਿਆ ਬਰੂਦ ਆ, ਮੈਨੂੰ ਤਾਂ ਪਤਾ, ਪਰ ਭਰਾਵਾਂ ਦੀ ਜਾਣਕਾਰੀ ਵਾਧਾ ਕਰੀਏ ਵੀ ਕਿਹੜੇ ਪਿਓ ਦਾ ਪੁੱਤ ਹੈ?
ਹਾਂਜੀ, ਇਹ ਫੌਜੀ ਦਾ ਹੈ ਜੀ।
ਡਾਇਰੈਕਟ ਫੌਜੀ ਦਾ
ਹਾਂਜੀ ਹਾਂਜੀ, ਮੱਝੂ ਕੇ ਲੈਣ ਵਾਲਾ ਫੌਜੀ, ਉਹਦਾ ਬੱਚਾ।
ਜੀ। ਅੱਛਾ, ਜਿਹੜਾ ਫੇਮਸ ਘੋੜਾ ਜਿਹੜਾ ਫੌਜੀ ਹੈ, ਉਹ ਘੋੜੇ ਦਾ ਬੱਚਾ ਜਿਹਨੇ ਆਪਣਾ ਬ੍ਰਾਂਡ ਤਿਆਰ ਕੀਤਾ ਹਨਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਜੇ ਮਾਂ ਵਾਲੇ ਪਾਸੇ ਆਦੇਸ਼ ਜਾਈਏ ਤਾਂ
ਇਹਦੀ ਮਾਂ ਸੀਗੀ ਇੱਥੇ ਆਪਣੇ ਜੀਰੇ ਕੋਲੇ ਸੀਗੀ, ਆਲੀਸ਼ਾਨ ਲਾਈਨ ਦੀ ਕੁੜੀ ਸੀਗੀ, ਬਾਹਠ ਇੰਚ ਕੱਦ ਸੀਗਾ ਉਹਦਾ, ਤੇ ਉਹ ਆਲੀਸ਼ਾਨ ਲਾਈਨ ਦੀ ਮਾਂ।
ਜੀ। ਹੂੰ ਤੁਸੀਂ ਦੇਖੀ ਹੈ ਮਾਂ ਇਹਦੀ?
ਹਾਂਜੀ, ਅਸੀਂ ਮਾਂ ਅਸੀਂ ਇਹਨੂੰ ਪਹਿਲਾਂ ਬਚਪਨ 'ਚ ਦੇਖਿਆ ਸੀਗਾ ਉੱਥੇ ਜਦੋਂ ਜੀਰੇ ਸੀਗਾ, ਤੇ ਉਦੋਂ ਬਾਅਦ ਤੋਂ ਜੀਰੇ ਤੋਂ ਮਤਲਬ ਇੱਥੇ ਸ਼ੀਰੇ ਬਾਈ ਹੁਣੀ ਲੈ ਆਏ ਸੀਗੇ, ਫਿਰ ਉਹਨਾਂ ਤੋਂ ਆਪਾਂ ਮਤਲਬ ਲੈ ਲਿਆ ਸੀ।
ਜੀ। ਜੀ। ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਹੁਣ ਬਾਈ?
ਇਹ ਆਪਣੇ ਕੋਲੇ ਡੇਢ ਕੁ ਸਾਲ ਹੋ ਹੋ ਗਿਆ ਇਹਨੂੰ ਜੀ।
ਇੱਥੇ ਕੋਈ ਟ੍ਰੇਨਰ ਟਰੂਨਰ ਲਾਇਆ ਬਾਈ ਕਿ ਜਾਂ ਕਿੱਦਾਂ? ਖੜਨੀ ਖੁੜਨੀ ਯਾਰ ਬੜੀ ਕਮਾਲ ਦੀ ਹੈ।
ਨਹੀਂ, ਟ੍ਰੇਨਰ ਤਾਂ ਆਪਣਾ ਕਿਸੇ ਘੋੜੇ ਤੇ ਵੀ ਨਹੀਂ ਅਜੇ ਤੱਕ ਕੋਈ ਵੀ ਲਾਇਆ।
ਅੱਛਾ,
ਹੁਣ ਸੋਚਦੇ ਹਾਂ ਵੀ ਗਾਂਹ ਥੋੜ੍ਹਾ ਜਿਹਾ ਸਵਾਰੀ ਸਵੂਰੀ ਕਰਨੀ ਸ਼ੁਰੂ ਕਰਨੀ ਆ।
ਜੋ ਕੁਛ ਹੈਗਾ ਕੁਦਰਤੀ ਆ।
ਹਾਂਜੀ, ਕੁਦਰਤੀ ਹੈ ਜੀ।
ਇਹ ਇਹਦੇ ਵਿੱਚ ਕਿਹੜੀਆਂ ਬਰੀਕੀਆਂ ਪੜ੍ਹਦੇ ਹੋ? ਭਰਾ ਤਾਂ ਆਪਾਂ ਨੂੰ ਕਮੈਂਟਾਂ ਰਾਹੀਂ ਦੱਸਣਗੇ, ਪਰ ਤੁਸੀਂ ਕਿਹੜੀਆਂ ਚੀਜ਼ਾਂ ਵੇਖ ਕੇ ਲਿਆਂਦਾ?
ਅਸੀਂ ਵੈ ਮਤਲਬ ਕੱਦ ਕਾਠ ਵੱਲੋਂ ਵੀ ਪੂਰਾ ਚੰਗਾ ਜੀ, ਬਾਕੀ ਮਜ਼ਬੂਤੀ ਐਨ ਪਿੱਠ ਪੂੜਾ ਤੇ ਸੁੰਬ ਤੋਂ ਲੈ ਕੇ ਤੁਸੀਂ ਧੌਣ ਤੱਕ ਵੇਖੋਗੇ, ਕੰਨ ਤੱਕ ਵੇਖੋਗੇ, ਐਨ ਪੂਰਾ ਮਤਲਬ ਸਾਰੇ ਪੱਖਾਂ 'ਚ ਪੂਰਾ ਮਤਲਬ ਖੜਦਾ ਜੀ ਘੋੜਾ ਜੀ।
ਹਾਂ ਜੀ ਜੀ। ਗਰਦਨ ਤਾਂ ਯਾਰ ਮੈਂ ਬਹੁਤ ਘੱਟ ਘੋੜਿਆਂ ਦੀ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਭਰਾਵਾਂ ਦੇ ਘੋੜੇ ਚੰਗੇ, ਆਪਾਂ ਕਿਸੇ ਨੂੰ ਉਹ ਨਹੀਂ ਕਰਦੇ, ਪਰ ਜੇ ਇਹ ਘੋੜੇ ਦੀ ਗੱਲ ਕਰਾਂ ਤੇ ਮੈਨੂੰ ਮੈਂ ਇਹ ਗੱਲ ਆਪਣੇ ਦਿਲੋਂ ਕਹਿ ਰਿਹਾ ਸੱਜਣੋ, ਰੂਹ ਚੋਂ ਕਹਿ ਰਿਹਾ ਵੀ ਮੈਂ ਇਹਦੇ ਨਾਲ ਦੀ ਗਰਦਨ ਤੇ ਇਹਦੇ ਨਾਲ ਦੀ ਕੰਨ ਕਨੌਤੀ ਫੇਸ ਦੇ ਹਿਸਾਬ ਨਾਲ ਬਹੁਤ ਘੱਟ ਘੋੜਿਆਂ 'ਚ ਵੇਖੀ ਹੈ ਬਾਈ, ਬਹੁਤ ਘੱਟ ਘੋੜਿਆਂ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਕਿਸੇ ਵੀ ਮਤਲਬ ਕੋਈ ਵੀ ਘੋੜਾ ਜੀ, ਚਲੋ ਸਾਰੇ ਘੋੜੇ ਚੰਗੇ ਆਪਦੀ ਆਪਦੀ ਥਾਂ ਵੀ ਕੋਈ ਨਾ ਕੋਈ ਘੋੜਾ ਕਿਤੇ ਨਾ ਕਿਤੇ ਮਤਲਬ ਰਹਿ ਜਾਂਦਾ ਹੁੰਦਾ, ਪਰ ਪਰਮਾਤਮਾ ਵੱਲੋਂ ਇਹ 'ਚ ਸਾਰੀਆਂ ਖੂਬੀਆਂ ਹੈਗੀਆਂ।
ਜੀ, ਹਾਂ, ਪੈਰਾਂ ਤੋਂ ਲੈ ਕੇ ਸੁੰਬ ਦੇਖ ਲਓ ਤੁਸੀਂ, ਛਾਤੀ ਦੇਖ ਲਓ, ਫਿਰ ਲੈਂਥ ਵੇਖ ਲਓ, ਪੁੱਠਾ ਦੇਖ ਲਓ, ਗਰਦਨ ਦੇਖ ਲਓ, ਕੰਨ ਦੇਖ ਲਓ, ਮੂੰਹ ਦੀ ਫੇਸ ਪ੍ਰੋਫਾਈਲ ਦੇਖ ਲਓ, ਤੇ ਕਿਸੇ ਪਾਸਿਓਂ ਘੋੜਾ ਹੱਥ ਨਹੀਂ ਧਰਾਉਂਦਾ।
ਹਾਂ ਹਾਂਜੀ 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 ਹਾਂਜੀ।
ਅੱਛਾ, ਇਸ ਟਾਈਮ ਤੇ ਉਮਰ ਕਿੰਨੀ ਹੋ ਗਈ ਹੈ ਆਦੇਸ਼ ਦੀ,
ਇਹ ਸਾਢੇ ਪੰਜ ਛੇ ਸਾਲ ਦਾ ਘੋੜਾ ਹੋ ਗਿਆ ਜੀ।
ਤੇ ਇਸ ਟਾਈਮ ਫੱਟੀ ਵਾਲੀ ਕਿੰਨੀ ਹਾਈਟ ਹੈ ਜੀ?
ਇਹ ਚੌਂਹਠ ਕੁ ਇੰਚ ਕੱਦ ਹੋਊਗਾ ਜੀ ਇਹਦਾ।
ਚੌਂਹਠ ਇੰਚ ਕੱਦ ਹੈ।
ਹਾਂਜੀ ਹਾਂਜੀ।
ਮੈਨੂੰ ਵੇਖਣ ਨੂੰ ਜ਼ਿਆਦਾ ਲੱਗਦਾ ਯਾਰ, ਤੁਹਾਡੀ ਕਿੰਨੀ ਹਾਈਟ ਹੈ ਆਪਦੀ?
ਮੇਰੀ ਹੋਊਗੀ ਬਈ ਪੰਜ ਗਿਆਰਾਂ ਕੁ ਦਸ ਇੱਥੇ ਜੀ।
ਛੇ ਫੁੱਟ ਦੇ ਲਾਗੇ ਹੈ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਸ ਹਿਸਾਬ ਨਾਲ ਘੋੜਾ ਤੁਸੀਂ ਦੇਖਿਓ, ਤੇ ਘੋੜਾ ਬਾਈ ਨੇ ਬਿਲਕੁਲ ਜਿੰਨੀ ਹੀ ਹਾਈਟ ਹੈਗੀ ਹੈ ਉਨੀ ਵੀਰੇ ਨੇ ਆਪਾਂ ਨੂੰ ਦੱਸੀ ਹੈ। ਬਾਕੀ ਇਹਦੇ ਕੋਲ ਹਜੇ ਟਾਈਮ ਹੋਰ ਮੈਨੂੰ ਲੱਗਦਾ ਪਿਆ ਸਾਲ ਡੇਢ ਸਾਲ ਹਜੇ, ਕਿਉਂਕਿ ਮੱਝੂ ਕੀ ਲਾਈਨ ਆ ਜਿਹੜੀ ਲੋਕ ਕਹਿੰਦੇ ਆ, ਭਰਾ ਕਹਿੰਦੇ ਆ ਜਿਹੜੇ ਪੁਰਾਣੇ, ਵੀ ਸੱਤ ਸਾਢੇ ਸੱਤ ਸਾਲ ਤੱਕ ਵੀ ਵੱਧਦੀ ਹੈ ਜੀ।
ਹਾਂ ਹਾਂਜੀ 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 ਹਾਂਜੀ
ਅੱਗੇ ਆਉਣ ਵਾਲੇ ਸਮੇਂ 'ਚ ਕੀ ਲੱਗਦਾ ਕਿ ਕੋਈ ਮਾਰ ਮਾਰ ਸਕਦਾ ਹਾਈਟ ਦੇ ਮਸਲੇ 'ਚ?
ਹਾਂਜੀ। ਕੋਈ ਮਤਲਬ ਆਪਾਂ ਜਿਵੇਂ ਕਹਿ ਸਕਦੇ ਹਾਂ ਬਈ ਇੰਚ ਅੱਧਾ ਇੰਚ ਵੱਧ ਸਕਦਾ ਜਿਵੇਂ ਤੇ ਕਰ ਸਕਦਾ ਹੈ।
ਜੀ,
ਬਾਕੀ ਚਲੋ ਵੈਸੇ ਬਹੁਤ ਕੱਦ ਵੈਸੇ।
ਉਹ ਪ੍ਰਮਾਤਮਾ ਦੀ ਮਰਜ਼ੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਪਰ ਆਪ ਤੁਸੀਂ ਤਾਂ ਅੰਦਰੋਂ ਸੰਤੁਸ਼ਟ ਹੋ ਘੋੜੇ ਨੂੰ ਲੈ ਕੇ ਹਨਾ ਜੀ?
ਹਾਂਜੀ, ਸੰਤੁਸ਼ਟ ਹਾਂ ਜੀ। ਹਾਂਜੀ ਹਾਂਜੀ, ਫੁੱਲ।
ਅੱਛਾ, ਹੁਣ ਬੱਚਿਆਂ ਦੀ ਗੱਲ ਆ ਜਾਂਦੀ ਵੱਡੇ ਵੀਰ, ਬੱਚੇ ਕਿੰਨੇ ਕੁ ਆ ਗਏ
ਹਾਂਜੀ। ਇਹਦੇ ਇਹਦੇ ਬੱਚੇ ਆਪਣੇ ਏਰੀਏ ਏਰੀਏ 'ਚ ਆ ਹੀ ਗਏ ਮਤਲਬ ਪੰਜ ਸੱਤ ਦੇ ਕਰੀਬ ਕਰੀਬ, ਤੇ ਵਿੱਚੋਂ ਮਤਲਬ ਬਹੁਤ ਚੰਗੇ ਬੱਚੇ ਪਾਏ ਇਹਨੇ।
ਜੀ? ਘੋੜੀਆਂ ਕਿੱਦਾਂ ਦੀਆਂ ਮਿਲੀਆਂ ਤੇ ਬੱਚੇ ਕਿੱਦਾਂ ਦੇ ਆਏ
ਘੋੜੀਆਂ ਇਹਦੇ ਕੋਲੋਂ ਜਮਾਂ ਕਾਲੀਆਂ ਵੀ ਮਿਲੀਆਂ ਜੀ, ਤੇ ਮਤਲਬ ਬੱਚੇ ਇਹ ਕੋਈ ਆਪਦੇ ਤੇ ਵੀ ਲੈ ਕੇ ਜਾਂਦਾ।
ਜੀ? ਹੂੰ
ਇੱਕ ਦੋ ਬੱਚੇ ਇੱਥੇ ਫਿਰੋਜ਼ਪੁਰ ਆਏ ਸੀਗੇ, ਉਹ ਸੀਗੇ ਮਤਲਬ ਚਾਰੇ ਪੈਰ ਚਿੱਟੇ, ਪੰਜ ਕਲਿਆਣਾ ਬੱਚਾ ਵੀ ਆਇਆ ਹੋਇਆ ਜੀ ਇਹਦਾ, ਦੋ ਪੈਰ ਅਗਲੇ ਚਿੱਟੇ ਦੇ ਵੀ ਆਏ ਹੋਏ ਬੱਚੇ।
ਜੀ ਜੀ। ਹੂੰ
ਬੱਚੇ ਮਤਲਬ ਕਾਲੀਆਂ ਘੋੜੀਆਂ ਤੇ ਵੀ ਬੱਚੇ ਮਤਲਬ ਅਗਲੇ ਪੈਰ ਚਿੱਟੇ ਤੇ ਮੱਥੇ ਪਟੇ ਦੇ ਬੱਚੇ ਵੀ ਆਏ ਵੀ ਜਾਂਦੇ। ਹਾਂਜੀ ਹਾਂਜੀ।
ਵਾਹ ਵੀ ਵਾਹ। ਵਛੇਰੀਆਂ ਜ਼ਿਆਦਾ ਕਿ ਵਛੇਰੇ
ਹਜੇ ਤੱਕ ਸਾਡੇ ਜਿਹੜੀ ਨਿਗਾਹ 'ਚ ਹੈਗੇ ਆ, ਇਹ ਮੈਨੂੰ ਲੱਗਦਾ ਦੋ ਕੁ ਵਛੇਰੇ ਆ, ਤਿੰਨ, ਤੇ ਇੱਕ ਦੋ ਵਛੇਰੀਆਂ ਵੀ ਹੈਗੀਆਂ।
ਜੀ? ਜੀ, ਮਿਕਸ ਹੀ ਆ ਰਹੇ ਆ ਜੀ।
ਰਲਵੇਂ ਮਤਲਬ ਮਿਕਸ ਜਿਹਾ ਹੀ ਕੰਮ। ਹਾਂਜੀ ਹਾਂਜੀ।
ਤੇ ਹੁਣ ਫੀਸ ਕੀ ਲੈ ਰਹੇ ਆ, ਸੇਵਾ ਕੀ ਹੈ ਜੀ?
ਆਪਾਂ ਇਕੱਤੀ ਹਜ਼ਾਰ ਲੈ ਰਹੇ ਹਾਂ ਜੀ ਇਹਦੀ।
ਸਿਰਫ ਇਕੱਤੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਬੈਸਟ ਮੌਕਾ ਹੈ ਤੁਹਾਡੇ ਕੋਲ। ਏਡਾ ਚੰਗਾ ਘੋੜਾ, ਏਡੇ ਚੰਗੇ ਬ੍ਰਾਂਡ ਦਾ ਬੱਚਾ, ਜਿੰਨੇ ਕਿ ਦੁਨੀਆ ਹਿਲਾਤੀ ਸੀ ਆਪਣੇ ਟਾਈਮ ਦੇ ਵਿੱਚ। ਫੌਜੀ ਘੋੜੇ ਦਾ ਪੁੱਤ ਹੈ, ਇਹਦਾ ਨਾਂ ਹੈ ਜੀ ਬਰੂਦ, ਤੇ ਬਰੂਦ ਵਾਂਗੂ ਹੀ ਚੱਲਦਾ ਹੈ, ਬਰੂਦ ਵਰਗੇ ਹੀ ਇਹਦੇ ਬੱਚੇ ਆ ਤੇ ਬਰੂਦ ਵਰਗੀ ਆਪਦੀ ਸ਼ਖਸੀਅਤ ਹੈ। ਜੇ ਤੁਸੀਂ ਇਹ ਘੋੜੇ ਤੋਂ ਵੀ ਸੋਹਣੇ ਸੁਨੱਖੇ ਚੰਗੇ ਮੁੱਲ ਦੇ ਬੱਚੇ ਲੈਣਾ ਚਾਹੁੰਦੇ ਹੋ ਤਾਂ ਬੇਚਿੰਤ ਹੋ ਕੇ ਵੀਰ ਉਹਨਾਂ ਨੂੰ ਫੋਨ ਕਰ ਲਿਓ। ਮੈਂ ਦਾਅਵੇ ਨਾਲ ਲਿਖ ਕੇ ਦਿੰਦਾ, ਇੱਕ ਵਾਰੀ ਫੋਨ ਲਾ ਲਿਓ, ਬੰਦੇ ਤੁਹਾਨੂੰ ਨਾਰਾਜ਼ ਨਹੀਂ ਕਰਦੇ, ਤੁਹਾਡਾ ਮਾਣ ਤਾਣ ਵੀ ਪੂਰਾ ਕਰਨਗੇ, ਸੇਵਾ ਸਤਿਕਾਰ ਵੀ ਪੂਰਾ ਕਰਨਗੇ। ਇੱਕ ਵਾਰੀ ਬਾਈ ਆਪਣਾ ਫਾਰਮ ਕਿੱਥੇ ਕੁ ਪੈ ਜਾਂਦਾ, ਲੋਕੇਸ਼ਨ ਦੱਸ ਦਈਏ, ਫਿਰ ਅਗਲਾ ਘੋੜਾ ਦਿਖਾਉਣੇ
ਆਪਣਾ ਪਿੰਡ ਹੈ ਜੀ ਸੁਰ ਸਿੰਘ ਵਾਲਾ, ਫਿਰੋਜ਼ਪੁਰ ਜੀਰਾ ਰੋਡ ਤੇ ਆਪਣਾ ਪਿੰਡ ਪੈਂਦਾ ਜੀ।
ਜੀ।
ਫਿਰੋਜ਼ਪੁਰ ਤੇ ਜੀਰੇ ਮਤਲਬ ਸੈਂਟਰ 'ਚ ਆਪਣਾ ਪਿੰਡ ਪੈ ਜਾਂਦਾ, ਫਿਰੋਜ਼ ਸੁਰ ਸਿੰਘ ਵਾਲਾ ਪਿੰਡ ਆਪਣਾ ਫਿਰੋਜ਼ਪੁਰ ਜ਼ਿਲ੍ਹੇ ਵਾਲਾ।
ਜੀ ਜੀ। ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ, ਭਰਾ ਨੇ ਆਉਣਾ ਤਾਂ ਨੰਬਰ ਚੱਲੀ ਜਾਂਦਾ ਹੈ ਨਾ ਜੀ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਅੱਛਾ, ਹੁਣ ਅਗਲਾ ਕਿਹੜਾ ਵਿਖਾਉਣਾ ਹੈ ਜੀ?
ਅਗਲਾ ਆਪਣਾ ਸ਼ਮਸ਼ੇਰ ਜੀ।
ਸ਼ਮਸ਼ੇਰ ਕਾਲਾ, ਇਹਦੀ ਮਾਰਕਿੰਗ ਕੀ ਹੈ?
ਹਾਂਜੀ, ਕਾਲਾ।
ਮੱਥੇ ਪਟਾ
ਇਹਦੇ ਮੱਥੇ ਪਟਾ ਤੇ ਇਹਦੇ ਇੱਕ ਸਾਈਡ ਵਾਲੇ ਦੋ ਪੈਰ ਚਿੱਟੇ ਆ ਜੀ।
ਜੀ।
ਹਾਂਜੀ।
ਅੱਛਾ, ਇਹ ਕਿਹੜੇ ਬਾਪ ਦੀ ਔਲਾਦ ਹੈ ਜੀ?
ਇਹ ਸ਼ਾਨ ਸਭਰਾਂ ਵਾਲੇ ਦਾ ਜੀ।
ਤੇ ਇਹਦੀ ਮਾਂ ਵਾਲਾ ਖਾਨਦਾਨ?
ਇਹਦਾ ਮਾਂ ਸੁਲਤਾਨ ਘੋੜੇ ਦੀ ਸੀ ਜੀ।
ਅੱਛਾ, ਤੇ ਤੇ ਹਾਈਟ?
ਹਾਂਜੀ ਹਾਂਜੀ। ਹਾਈਟ ਇਹ ਛਿਆਹਠ ਇੰਚ ਜੀ।
ਯਾਰ ਇਹ ਘੋੜੇ ਦੇ ਵਿੱਚ ਬਾਈ ਕਰੰਟ ਬਾਹਲਾ ਜ਼ਿਆਦਾ ਨਹੀਂ ਭਰਿਆ ਯਾਰ, ਕੀ ਇਹਨੂੰ ਭਸਮ ਖਵਾਉਂਦੇ ਹੋ? ਇਹ ਖੜਦਾ ਹੀ ਨਹੀਂ ਪਤੰਦਰ।
ਇਹ ਜਦੋਂ ਤੋਂ ਮਤਲਬ ਆਇਆ ਨਾ, ਇਹ ਸ਼ੁਰੂ ਤੋਂ ਐਵੇਂ ਹੀ ਹੈ ਜੀ।
ਅੱਛਾ, ਤੁਹਾਡੇ ਕੋਲ ਕਿੰਨੇ ਟਾਈਮ ਦਾ ਹੋ ਗਿਆ ਆਇਆ ਨੂੰ?
ਇਹ ਇਹ ਸਾਡੇ ਕੋਲੇ ਦੋ ਕੁ ਸਾਲ ਹੋ ਗਏ ਜੀ ਇਹਨੂੰ ਆਏ ਨੂੰ।
ਅੱਛਾ
ਹਾਂਜੀ, ਇਹ ਸ਼ੁਰੂ ਤੋਂ ਐਂ ਹੀ ਹੈ, ਗਰਮੀ ਹੈ ਜੀ।
ਜੀ,
ਮੈਂ ਨਾ ਬਈ ਇੱਥੇ ਘਰੇ ਵੀ ਮਤਲਬ ਫੁੱਲ, ਮਤਲਬ ਇਹਨੇ ਐ ਨਹੀਂ ਵੀ ਸੁਸਤੀ ਜਿਹੀ ਵਾਂਗੂ ਨਹੀਂ ਨਿਕਲਣਾਗਾ, ਤੇ ਨਾ ਹੀ ਜਿਵੇਂ ਮਤਲਬ ਜੇ ਕਿਤੇ ਬਾਹਰ ਵੀ ਲੈ ਕੇ ਜਾਂਦੇ ਜਾਂ ਖੜਦਾ, ਇਹ ਨਹੀਂ ਬਈ ਤੁਸੀਂ ਜਾਂ ਤੁੰਕੇ ਜੇ ਮਾਰੀ ਜਾਓਗੇ ਖੜਾਉਣ ਵਾਸਤੇ।
ਹਾਂ ਜੀ, ਹਾਂ ਜੀ।
ਇਹਨੇ ਮਤਲਬ ਫੁੱਲ ਆਪਦੇ ਅਗਰੈਸ਼ਨ ਚ ਮੈਂ ਪੂਰਾ ਜੋਸ਼ 'ਚ ਹੀ ਰਹਿੰਦਾ ਜੀ।
ਆ ਨੋਜ਼ਲਾਂ ਫੁੱਲ ਜਾਂਦੀਆਂ ਹਨਾ, ਨਾੜਾਂ ਰੱਸੀਆਂ ਵਾਂਗੂ ਦਿਸਣ ਲਾ ਦਿੰਦਾ ਏ ਬਾਈ।
ਹਾਂ, ਤੁਸੀਂ ਵੇਖਿਆ ਹੀ ਸ਼ੂਟ ਕਰਦੇ ਟਾਈਮ ਵੀ ਖੜਦਾ ਨਹੀਂ ਜਮਾਂ ਵੀ ਇਹਨੇ।
ਹਾਂ,
ਮੈਂ ਨਾ ਜਦੋਂ ਸ਼ਾਟ ਦੇਣੇ ਉਦੋਂ ਟਾਈਮ ਖੜਦਾ, ਇਕੱਠਾ ਹੀ ਡਾਈ ਜਾਂਦਾ।
ਕੱਟਾ ਹੀ ਡਾਈ ਆਉਂਦਾ ਏ। ਅੱਛਾ, ਇਹਦੇ ਚ ਇਹਦੀ ਮਾਂ ਦਾ ਖਾਨਦਾਨ ਕਿਹੜਾ ਜੀ?
ਇਹ ਤਾਂ ਸੁਲਤਾਨ ਘੋੜੇ ਦੀ ਮਾਂ ਹੈ ਜੀ।
ਸੁਲਤਾਨ
ਹਾਂਜੀ, ਇਹ ਸੁਲਤਾਨ ਸੀਗਾ ਉਧਰ ਉਹਦਾ ਕੀ ਨਾਮ ਸੀਗਾ, ਤੂਫਾਨ ਦਾ ਜੀ।
ਤੂਫਾਨ ਦਾ ਜੀ।
ਹਾਂਜੀ ਹਾਂਜੀ, ਪੁਰਾਣਾ ਘੋੜਾ ਸੀਗਾ।
ਮਾਂ ਆ ਗਈ ਤੂਫਾਨ ਲਾਈਨ ਦੀ, ਸੁਲਤਾਨ ਜੀ।
ਤਰੇਹਠ ਇੰਚ ਇਹਦੀ ਮਾਂ ਦਾ ਕੱਦ ਸੀਗਾ, ਸਾਢੇ ਤਰੇਹਠ ਇੰਚ ਸੀਗਾ। ਹਾਂਜੀ, ਛਿਆਹਠ ਇੰਚ ਜੀ।
ਜੀ ਜੀ ਜੀ। ਤੇ ਹਾਈਟ ਕਿੰਨੀ ਜੀ? ਹਾਈਟ ਛਿਆਹਠ ਇੰਚ।
ਹਾਂਜੀ।
ਲੈ ਵੀ ਸੱਜਣੋ, ਘੋੜਾ ਤੁਹਾਨੂੰ ਇਹ ਵੀ ਵਿਖਾਇਆ ਹੈ, ਇਹਦੀ ਫੀਸ ਵੀ ਆਪਾਂ ਪੁੱਛ ਲੈਂਦੇ ਆ। ਪਹਿਲਾਂ ਮੈਂ ਸਰਦਾਰ ਸਾਹਿਬ ਵੱਲ ਜਾਊਂਗਾ। ਸਰਦਾਰ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ ਚੋਂ ਜੀ?
ਹਾਂਜੀ ਹਾਂਜੀ ਪੂਰੀ।
ਅੱਛਾ, ਤੁਹਾਡਾ ਰਿਸ਼ਤੇਦਾਰੀ ਤਾਏ ਭਤੀਜੇ ਦੀ ਹੈ, ਹੈਂ?
ਹਾਂਜੀ।
ਜਦੋਂ ਭਤੀਜੇ ਆਪਣੇ ਨੂੰ ਘੋੜਿਆਂ ਦੇ ਵਿੱਚ ਵਿਚਰਦਾ ਦੇਖਦੇ ਹੋ, ਖੇਡਦਾ ਦੇਖਦੇ ਹੋ, ਉਹਨਾਂ ਨਾਲ ਖੁਸ਼ ਦੇਖਦੇ ਹੋ, ਮੂੰਹ ਦੀ ਰੌਣਕ ਵਧੀ ਦੇਖਦੇ ਹੋ, ਤੇ ਮਨ ਦੇ ਵਲਵਲੇ ਕੀ ਹੁੰਦੇ ਆ?
ਹਾਂਜੀ। ਹਾਂਜੀ ਹਾਂਜੀ। ਇਹ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਬੱਚਾ ਸਾਡਾ ਇਸ ਲਾਈਨ 'ਚ ਪਿਆ ਤੇ ਨਸ਼ਿਆਂ ਤੋਂ ਹਰ ਚੀਜ਼ ਤੋਂ ਬਚਿਆ ਤੇ ਮਿਹਨਤ ਕਰਦਾ, ਉਹਦੀ ਅੱਖਾਂ ਸਾਹਮਣੇ ਰਹਿੰਦਾ, ਇੱਥੇ ਦੇਖਦੇ ਆ, ਮਨ ਨੂੰ ਖੁਸ਼ੀ ਹੁੰਦੀ ਹੈ।
ਹਾਂ ਜੀ, ਵੀ ਬਾਹਰ ਮਾੜੀਆਂ ਟਾਹਣੀਆਂ 'ਚ ਬਹਿਣੋਂ ਬਚ ਗਿਆ।
ਹਾਂ, ਨਹੀਂ ਜਾਂਦਾ ਨਹੀਂ ਕਿਤੇ, ਘਰੇ ਰਹਿੰਦਾ ਇਸ ਚੀਜ਼ ਕਰਕੇ ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ।
ਹਾਂ ਜੀ। ਅੱਛਾ, ਹੁਣ ਹੁਣ ਫੁੱਲ ਸਪੋਰਟ ਕਰ ਰਹੇ ਹੋ ਇੱਧਰ ਜੀ?
ਹਾਂ, ਪੂਰੀ ਹਾਂ ਵੀ ਸਪੋਰਟ ਕਰਕੇ ਮੈਂ ਕੈਨੇਡਾ ਦਾ ਕੱਲ੍ਹ ਹੀ ਆਇਆ ਇਸ ਕਰਕੇ ਇਹਨੇ ਤਾਂ ਆਪਾਂ ਕਰਨਾ ਵੀਡੀਓ ਬਣਾਉਣੀ ਹੈ, ਆਓ ਤੁਸੀਂ, ਮੈਂ ਆਪ ਆ ਜਾਂਦੇ ਕਿਤੇ।
ਜੇ ਕੱਲ ਨੂੰ ਕਵੇ। ਅੱਛਾ, ਵੀਡੀਓ ਬਣਾਉਣੀ ਹੈ ਜੀ। ਵੇਖੋ ਭਾਈ, ਇੰਨਾ ਪਿਆਰ ਹੈ ਤਾਏ ਭਤੀਜੇ ਦਾ ਵੀ ਇੱਕ ਵੀਡੀਓ ਬਣਾਉਣ ਦੀ ਖਾਤਰ ਤੇ ਕੈਨੇਡਾ ਤੋਂ ਲੱਖਾਂ ਰੁਪਈਆਂ ਦੀ ਟਿਕਟ ਲੈ ਕੇ ਤੇ ਬਾਪੂ ਇੱਥੇ ਆਇਆ ਆਪਦੇ ਭਤੀਜੇ ਦੀ ਸਪੋਰਟ ਕਰਨ। ਤੇ ਮੈਂ ਇਸ ਗੱਲ ਤੇ ਤਾਂ ਜ਼ੋਰ ਦਿੱਤਾ ਹੈ ਕਿ ਯਾਰ ਜਿਹੜੇ ਮਾਂ-ਬਾਪ ਘੋੜੇ ਘੋੜੀਆਂ 'ਚ ਮਾਂ ਬੱਚਿਆਂ ਨੂੰ ਰੋਕਦੇ ਆ ਨਾ, ਉਹ ਰੋਕਿਆ ਨਾ ਕਰੋ। ਤੁਸੀਂ ਉਹਦੇ ਬਾਬਤ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ, ਜਿਹੜੇ ਮਾਂ-ਬਾਪ ਕਹਿੰਦੇ ਆ ਵੀ ਨਹੀਂ ਇਸ ਲਾਈਨ 'ਚ ਨਹੀਂ ਜਾਣਾ, ਕਿੱਦਾਂ ਦੀ ਇਹ ਲਾਈਨ ਹੈ, ਕੀ ਮਹਿਸੂਸ ਹੁੰਦਾ
ਨਹੀਂ, ਬਹੁਤ ਵਧੀਆ ਲਾਈਨ ਹੈ, ਇਹਨਾਂ ਦੇ ਬੱਚੇ ਨੇ ਇਸ ਪਾਸੇ ਪਾਉਣਾ ਚਾਹੀਦਾ।
ਜੀ?
ਬੱਚਾ ਮਾੜਿਆਂ ਕੰਮਾਂ ਤੋਂ ਬਚ ਜਾਂਦਾ, ਕਿਤੇ ਜਾ ਕੇ ਬਹਿੰਦਾ ਨਹੀਂ ਕਿਤੇ, ਮਾੜੇ ਥਾਂ ਜਾਂਦਾ ਨਹੀਂ ਤੇ ਲੱਗਣ ਲੱਗ ਜਾਂਦੇ ਬੱਚੇ ਘਰੇ ਉਹਦੇ, ਉਹਨੂੰ ਸਾਂਭਦਾ ਜਾਨਵਰਾਂ ਤੋਂ ਕੋਲੇ ਰਹਿੰਦਾ ਉਹਨਾਂ ਦੇ ਤੇ ਆਪਣੀਆਂ ਅੱਖਾਂ ਦੇ ਵੀ ਸਾਹਮਣੇ ਰਹਿੰਦਾ।
ਜੀ ਹਾਂ ਜੀ।
ਹਾਂਜੀ ਹਾਂਜੀ, ਪੂਰਾ ਜੀ।
ਮਨ ਸੰਤੁਸ਼ਟ ਹੈ ਤੁਹਾਡਾ ਕਹਿਣ ਦਾ ਭਾਵ ਹੈ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਜੇ ਹੁਣ ਬਾਪੂ ਕਵੇ ਵੀ ਮੈਂ ਤਿੰਨ ਸਾਂ ਤੇ ਰੱਖ ਲਏ, ਹੁਣ ਮੈਂ ਚੌਥੇ ਨੂੰ ਹੱਥ ਪਾਉਣਾ ਤੇ ਕਿਵੇਂ ਹੈ?
ਹੈਂ।
ਉਹਦੇ ਦੀ ਇੱਛਾ ਹੀ, ਪਾਉਣਾ ਚਾਹਵੇ ਤੇ ਪਾ ਸਕਦਾ।
ਹਾਂ ਹਾਂ
ਜੇ ਇੱਕ ਤੋਂ ਵੱਧਦਾ ਵੱਧਦਾ ਵੱਧ ਗਿਆ, ਇੱਕ ਸੀ, ਇੱਕ ਤੋਂ ਦੋ ਕਰ ਲਏ, ਦੋ ਤੋਂ ਤਿੰਨ ਕਰ ਲਏ, ਤੇ ਆਪਾਂ ਨੂੰ ਖੁਸ਼ੀ ਹੈ।
ਹਾਂ
ਜੇ ਇੰਨਾ ਅੱਗੇ ਅੱਗੇ ਵੱਧਦਾ ਬੱਚਾ, ਆਪਾਂ ਤਾਂ ਖੁਸ਼ ਹੋਣਾ।
ਜੀ
ਇਹ ਥੋੜ੍ਹਾ ਆਪਾਂ ਰੋਕਣਾ ਬਈ ਤੂੰ ਇਹ ਕੰਮ ਨਾ ਕਰ।
ਜੀ
ਮਾੜੇ ਕੰਮ ਤੋਂ ਆਪਾਂ ਵਰਜ ਸਕਦੇ, ਚੰਗੇ ਤੋਂ ਨਹੀਂ ਆਪਾਂ ਵਰਜ ਸਕਦੇ।
ਚੰਗੇ ਤੋਂ। ਜੀ ਜੀ ਜੀ।
ਹਾਂਜੀ
ਜਦੋਂ ਮੰਡੀਆਂ ਦੇ ਵਿੱਚ ਬਾਪੂ ਜਾਂਦੇ ਹੋ, ਜਾਂਦੇ ਹੁੰਦੇ ਜੀ ਨਾਲ ਜਦੋਂ ਸਮਾਂ ਲੱਗੇ, ਮੰਡੀਆਂ ਦੇ ਵਿੱਚ ਜਾ ਕੇ ਕੀ ਮਨ ਦੇ ਵਲਵਲੇ ਹੁੰਦੇ ਆ, ਕਿੱਦਾਂ ਦਾ ਮਹਿਸੂਸ ਹੁੰਦਾ ਉੱਥੇ ਵੀ?
ਹਾਂਜੀ ਜਾਣੇ, ਹਾਂਜੀ ਜਾਣੇ। ਬਹੁਤ ਵਧੀਆ ਫੀਲ ਕੀਤੇ ਵੇਖ ਕੇ ਆਖੀ ਤੇ ਵੀ ਵਧੀਆ ਕਰਮ ਵਾਲੇ ਬੰਦੇ ਜਿਹੜੇ ਇੱਥੇ ਆਉਂਦੇ ਆ ਤੇ ਜਿਹਨਾਂ ਰੱਖੇ ਜਿਹੜੇ ਸਾਂਭਦੇ ਉਹਨਾਂ ਨੂੰ।
ਹਾਂ ਜੀ, ਧੰਨਵਾਦ ਬਾਪੂ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂ, ਸਤਿ ਸ਼੍ਰੀ ਅਕਾਲ, thank you.
ਤਾਇਆ ਜੀ ਦਾ ਕਹਿਣਾ ਇਹ ਮਤਲਬ ਗਰਮੀਆਂ ਦੇ ਟਾਈਮ ਤੇ ਬਾਹਰ ਚਲੇ ਜਾਂਦੇ ਆ, ਫਿਰ ਸਿਆਲਾਂ ਹੁਣ ਜਿਵੇਂ ਕੱਲ੍ਹ ਕੱਲ੍ਹ ਹੀ ਆਏ ਆ ਜੀ, ਤੇ ਜਦੋਂ ਮਤਲਬ ਹੁਣ ਸਿਆਲ ਮੰਡੀਆਂ ਮੁੰਡੀਆਂ ਦਾ ਟਾਈਮ ਆ ਤੇ ਉਸ ਟਾਈਮ ਤੇ ਆ ਜਾਂਦੇ, ਫਿਰ ਸਾਡੇ ਨਾਲ ਮੰਡੀ ਮੁੰਡੀ ਤੇ ਜਾਂਦੇ ਆ।
ਹਾਂ ਜੀ। ਹਾਂ ਜੀ
ਉੱਧਰ ਬਾਹਰ ਵੀ ਮਤਲਬ ਪੀ ਆਰ ਨੇ ਪੱਕੇ ਉੱਧਰ ਵੀ, ਤੇ ਫਿਰ ਇਸ ਟਾਈਮ ਤੇ ਆ ਜਾਂਦੇ ਇੱਧਰ ਵੀ ਨਾਲ ਸਾਡੇ ਸਪੋਰਟ ਹੋ ਜਾਂਦੀ ਫੈਮਿਲੀ ਦੀ।
ਜੀ ਜੀ ਜੀ। ਵਧੀਆ ਗੱਲ ਹੈ ਬਾਈ, ਜਦੋਂ ਵੱਡਿਆਂ ਦੀ ਸਪੋਰਟ ਹੁੰਦੀ ਹੈ ਨਾ, ਫਿਰ ਬੰਦਾ ਬੇਚਿੰਤ ਹੋ ਜਾਂਦਾ।
ਹਾਂਜੀ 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 ਹਾਂਜੀ
ਜਦੋਂ ਪਿੱਛੋਂ ਜੱਕ ਤਕੜਾ ਹੋਵੇ ਨਾ ਗੁਰਵਿੰਦਰ ਬਾਈ, ਤੇ ਫਿਰ ਜਿਹੜਾ ਆਪ ਬੰਦਾ ਉਹ ਫਿਰ ਖੁੱਲਾ ਹੋ ਕੇ ਤੁਰਦਾ, ਕਿ ਜਾਂ ਡਰ ਡਰ ਕੇ ਪੈਰ ਪੁੱਟਣਾ, ਕਿ ਜਾਂ ਮਗਰੋਂ ਸਪੋਰਟ ਦੇ ਕਰਕੇ ਖੁੱਲਾ ਹੋ ਕੇ ਬੰਦਾ, ਤੇ ਫਿਰ ਉਹ ਲਾਈਨ ਦੇ ਵਿੱਚ ਛੇਤੀ ਸਫਲਤਾ ਜਿਹੜੀ ਹਾਸਲ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਅੱਛਾ ਗੁਰਵਿੰਦਰ ਬਾਈ, ਤੁਹਾਡਾ ਵੀ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਚੋਂ ਜੀ।
ਹਾਂਜੀ ਹਾਂਜੀ
ਆ ਮੈਕ ਫਾਲੋ ਮਾੜਾ ਜਿਹਾ। ਗੁਰਵਿੰਦਰ ਬਾਈ, ਉਹ ਸੇਮ ਹੀ ਸਵਾਲ ਤਾਇਆ ਜੀ ਵਾਲਾ ਹੀ ਤੁਹਾਡੇ ਤੋਂ ਆ ਵੀ ਤੁਸੀਂ ਭਲਵਾਨੀ ਖੇਤਰ 'ਚ ਵੀ ਕਹਿੰਦੇ ਵੀ ਕਾਫੀ ਕਬੱਡੀ ਕਬੱਡੀ ਪਹਿਲਾਂ ਖੇਡਦੇ ਰਹੇ ਹੋ।
ਹਾਂਜੀ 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 ਹਾਂਜੀ
ਕਬੱਡੀ ਦੇ ਨਾਲ ਨਾਲ ਉਹ ਆਂਹਦੇ ਹੁੰਦੇ ਵੀ ਘੋੜਾ ਸਾਹਣ ਤੇ ਪੁੱਤ ਭਲਵਾਨ ਜਿਹੜਾ ਉਹ ਪਾਲਣਾ ਬਹੁਤ ਔਖਾ ਹੈ, ਤੇ ਤੁਸੀਂ ਦੋਵਾਂ ਲਾਈਨਾਂ ਨੂੰ ਹੀ ਹੰਢਾਇਆ ਹੈ।
ਹਾਂਜੀ ਹਾਂਜੀ
ਪਹਿਲਾਂ ਆਪ ਤੁਸੀਂ ਭਲਵਾਨੀ ਖੇਤਰ 'ਚ ਰਹੇ ਹੋ ਤੇ ਹੁਣ ਘੋੜਾ ਸਾਹਣ ਪਾ ਰਹੇ ਹੋ, ਉਹ ਵੀ ਇੱਕ ਨਹੀਂ ਤਿੰਨ ਤਿੰਨ ਸਾਹਣ ਹੈ।
ਹਾਂਜੀ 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 ਹਾਂਜੀ।
ਤੇ ਕਿੱਦਾਂ ਦਾ ਫੀਲ ਹੁੰਦਾ ਹੈ, ਮਨ ਦੇ ਵਲਵਲੇ ਕੀ ਹੈ ਜਾਂ ਕਿੰਨਾ ਕੁ ਸੌਖਾ ਹੈ?
ਇਹ ਬਹੁਤ ਵਧੀਆ ਹੈ ਵੀ ਘੋੜੇ ਨੂੰ ਵੀ, ਤੇ ਜੇ ਆਪਾਂ ਕਬੱਡੀ ਖੇਡਦੇ ਰਹੇ ਤੇ ਉਹਨੂੰ ਖੁਰਾਕ ਚਾਹੀਦੀ ਆ ਤੇ ਮਿਹਨਤ ਚਾਹੀਦੀ ਹੈ, ਤੇ ਉਹੀ ਕੰਮ ਪਹਿਲਾਂ ਸਾਡਾ ਸੀਗਾ ਤੇ ਹੁਣ ਅਸੀਂ ਇੱਧਰ ਘੋੜਿਆਂ 'ਚ ਜੀ।
ਜੀ ਜੀ। ਹਾਂ, ਤੁਸੀਂ ਖੁਸ਼ ਹੋ ਅੰਦਰੋਂ ਜਦੋਂ ਬੇਟਾ ਲੈ ਕੇ ਜਾਂਦਾ ਮੰਡੀਆਂ ਮੁੰਡੀਆਂ ਤੇ?
ਹਾਂਜੀ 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 ਪੂਰੇ ਖੁਸ਼ ਹਾਂ।
ਬੇਟੇ ਦੋ ਕਿ ਸਵਾ ਲੱਖ?
ਨਹੀਂ, ਦੋ ਬੇਟੇ, ਇੱਕ ਬਾਹਰ ਆਈ, ਉਹ ਕੈਨੇਡਾ 'ਚ ਜੀ, ਇਹਨਾਂ ਕੋਲ ਹੀ ਉੱਥੇ।
ਅੱਛਾ ਅੱਛਾ, ਉਹ ਕਿਹੜੀ ਥਾਂ ਜੀ? ਅੱਛਾ, ਉਹਦਾ ਨਾਂ ਵੀਰ ਦਾ ਜੀ?
ਹਾਂਜੀ, ਉਹਨਾਂ ਦਾ ਅੰਮ੍ਰਿਤਪਾਲ ਢਿੱਲੋਂ ਜੀ।
ਅੰਮ੍ਰਿਤਪਾਲ ਢਿੱਲੋਂ, ਠੀਕ ਹੈ।
ਹਾਂਜੀ।
ਤੇ ਹੁਣ ਘੋੜੇ ਬਾਰੇ ਤੀਜੇ ਬਾਰੇ ਤੁਸੀਂ ਦੱਸਣਾ ਕਿ ਬਾਈ ਤੋਂ ਹੀ ਪੁੱਛ ਲਈਏ?
ਨਹੀਂ, ਇਹ ਦੱਸ ਦੇਣ ਕੋਈ ਨਹੀਂ।
ਇਹੋ ਦੱਸੂਗਾ ਜੀ।
ਹਾਂਜੀ,
ਧੰਨਵਾਦ ਗੁਰਵਿੰਦਰ ਬਾਈ ਹਾਜ਼ਰੀ ਲਵਾਉਣ ਲਈ ਹੈ।
ਠੀਕ ਹੈ ਜੀ।
ਅੱਛਾ ਆਦੇਸ਼ ਵੀਰੇ, ਹੁਣ ਗੱਲ ਕਰੀਏ ਆਪਾਂ ਤੀਜੇ stallion ਦੀ, ਇਹਦਾ ਨਾਂ ਕੀ ਰੱਖਤਾ?
ਹਾਂ, ਇਹਦਾ ਨਾਂ ਵੀਰ ਰਤਨ ਆ ਜੀ।
ਵੀਰ ਰਤਨ।
ਹਾਂਜੀ।
ਵੀਰ ਰਤਨ ਹੀ ਕਾਹਤੋਂ?
ਇਹ ਜਦੋਂ ਅਸੀਂ ਲੈ ਕੇ ਆਏ ਸੀਗੇ, ਜਿਵੇਂ ਇਹਦਾ ਬਾਪ ਦਾ ਨਾਂ ਲਾਲ ਰਤਨ ਹੈ ਜੀ, ਤੇ ਅਸੀਂ ਉਦੋਂ ਸੋਚਿਆ ਬਈ ਕੁਝ ਮਤਲਬ ਸਿਮਲਰ ਜਾਂ ਜਿਵੇਂ ਅੱਜ ਕੱਲ੍ਹ ਦੇਖੀਦਾ ਸਾਰਾ।
ਅੱਛਾ, ਉਹ ਰਤਨ ਰਤਨ ਜੁੜ ਗਿਆ ਹੈ ਨਾ।
ਹਾਂ ਹਾਂਜੀ ਹਾਂਜੀ, ਇਸੇ ਕਰਕੇ ਵਾਹਵਾ ਕੁਛ ਸੋਚਦੇ ਰਹੇ ਪਹਿਲਾਂ ਰਾਜ ਰਤਨ ਜਾਂ ਜਿਵੇਂ ਵੀ ਮਤਲਬ, ਫਿਰ ਵੀਰ ਰਤਨ ਸਾਨੂੰ ਵਧੀਆ ਲੱਗਾ ਸੁਣਨ 'ਚ ਵੀ, ਤੇ ਕੋਈ ਪਹਿਲਾਂ ਅਸੀਂ ਵੇਖਿਆ ਨਹੀਂ ਸੀਗਾ ਮਤਲਬ ਕਿਸੇ ਦਾ ਨਾਮ ਵੀ ਇਹ, ਤੇ ਫਿਰ ਅਸੀਂ ਤਾਂ ਕਰਕੇ ਵੀਰ ਰਤਨ ਉਦੋਂ ਰੱਖਤਾ ਜੀ।
ਜੀ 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 ਜੀ। ਅੱਛਾ, ਨਾਂ ਇਹਦਾ ਆ ਗਿਆ ਵੀਰ ਰਤਨ।
ਹਾਂਜੀ ਹਾਂਜੀ।
ਹੁਣ ਗੱਲ ਆ ਜਾਂਦੀ ਹੈ ਦੇਸ਼ ਮਾਂ ਵਾਲੇ ਪਾਸਿਓਂ।
ਇਹਦੀ ਮਾਂ ਜੀ ਦਾਨੇ ਘੋੜੇ ਦੀ ਜੀ।
ਅੱਛਾ
ਹਾਂਜੀ, ਇਹ ਹੁਣ ਵਜ਼ੀਰਾਬਾਦ ਜਿਹੜੇ ਯਾਦ- ਯਾਦ ਮਤਲਬ ਸਰਪੰਚ ਸਟੱਡ ਫਾਰਮ ਸ਼ਾਇਦ ਬਾਈ ਦੇ, ਤੇ ਉਹਨਾਂ ਕੋਲੇ ਆ ਇਹਦੀ ਮਾਂ।
ਜੀ। ਕਿੰਨੀ ਹਾਈਟ ਹੈ ਇਹਦੀ ਮਾਂ ਦੀ ਆਪਦੀ?
ਉਹਦੀ ਸਾਢੇ ਤਰੇਹਠ ਇੰਚ ਜੀ।
ਜੀ।
ਹਾਂਜੀ
ਇਹਦੀ ਵੀ ਲੰਬਾਈ ਬਹੁਤ ਹੈ ਹਨਾ, ਲੈਂਥ ਦੇ ਵਿੱਚ ਬਹੁਤ ਹੈ।
ਹਾਂਜੀ ਹਾਂਜੀ।
ਇਹ ਚੀਜ਼ ਘੋੜੇ ਵੱਲੋਂ ਆਈ ਹੈ, ਇਹਦੇ ਬਾਪ ਵੱਲੋਂ ਲਾਰਤਨ ਵੱਲੋਂ ਕਿ ਮਾਂ ਵਾਲੇ ਪਾਸਿਓਂ ਆਈ ਹੈ?
ਇਹਦਾ ਬਾਪ ਤਾਂ ਜੀ ਦੇਖੋ ਆਪਾਂ ਚੰਗਾ ਸਮਝਦੇ, ਕਿਉਂਕਿ ਜਿਹੜੇ ਵੀ ਸ਼ੋਅ ਹੁੰਦੇ ਆ ਚੈਂਪੀਅਨ ਘੋੜਾ ਜੀ, ਜਿੱਥੇ ਵੀ ਜਾਂਦਾ ਮਤਲਬ ਪੋਜੀਸ਼ਨ ਚੰਗੀ ਤੇ ਹੀ ਆਉਂਦਾ ਵਾ, ਚੈਂਪੀਅਨ ਘੋੜਾ ਵਾ।
ਜੀ ਜੀ ਜੀ।
ਉਹ ਵੀ ਚੰਗਾ ਹੈਗਾ। ਵੈਸੇ ਇਹਦੀ ਮਾਂ ਵੀ ਬਹੁਤ ਚੰਗੀ ਆ ਜੀ, ਕਮੈਤ ਕਲਰ ਦੀ ਇਹਦੀ ਮਾਂ ਜੀ, ਤੇ ਉਹਦੇ ਮੱਥੇ ਪਟਾ ਵਾ ਜਿਵੇਂ ਇਹਦੇ ਪਟਾ ਵਾ।
ਹੂੰ। ਜੀ ਜੀ। ਇਹਦੇ ਪੈਰ ਕਿੰਨੇ ਚਿੱਟੇ ਆ?
ਤੇ ਇਹ ਪੰਜ ਕਲਿਆਣਾ ਹੀ ਜੀ, ਪੰਜੇ ਪੈਰ ਚਿੱਟੇ।
ਆ ਪੰਚ ਕਲਿਆਣ ਹਨਾ।
ਹਾਂਜੀ ਹਾਂਜੀ ਹਾਂਜੀ।
ਜੀ
ਇਹਦੇ ਚਾਰੇ ਪੈਰ ਚਿੱਟੇ, ਮੱਥੇ ਪ੍ਰੋਪਰ ਬਲੇਜ਼ ਆ ਜੀ।
ਜੀ ਜੀ ਜੀ।
ਹਾਂਜੀ।
ਇਹਦੀ ਉਮਰ ਕਿੰਨੀ ਹੋ ਗਈ ਬਾਈ?
ਇਹ ਤਿੰਨ ਕੁ ਸਾਲ ਦਾ ਹੋ ਗਿਆ ਜੀ।
ਤੇ ਆਪ ਜੀ ਕੋਲੇ ਕਦੋਂ ਕਦਾ ਆਇਆ?
ਇਹ ਸਾਡੇ ਕੋਲੇ ਸਾਲ ਹੋ ਗਿਆ ਜੀ, ਪੂਰਾ ਸਾਲ ਹੋ ਗਿਆ।
ਇਹ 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 ਕਿਹੜੇ ਪਰਪਸ ਲਈ ਲੈ ਕੇ ਆਏ ਸੀ? ਕਿਉਂਕਿ ਆਲਰੇਡੀ ਤੁਹਾਡੇ ਕੋਲ ਦੋ ਸਾਲ ਤਾਂ ਪਹਿਲਾਂ ਚੰਗੇ ਖੜੇ ਸੀ, ਫਿਰ ਇਹ ਤੀਜਾ ਲਿਆਉਣ ਦਾ ਕਾਰਨ ਕੀ ਸੀ?
ਹਾਂਜੀ। ਇਹ ਜਦੋਂ ਅਸੀਂ ਲੈ ਕੇ ਆਏ ਸੀਗੇ, ਸ਼ੋਅ ਸ਼ੂ ਸਾਨੂੰ ਸੀਗਾ, ਬਾਹਰ ਅੰਦਰ ਜਾਂਦੇ ਹੁੰਦੇ ਸੀ ਅਸੀਂ, ਸ਼ੋਅ ਵਗੈਰਾ ਵੀ ਮਤਲਬ ਲੈ ਕੇ ਜਾਂਦੇ ਹੁੰਦੇ ਸੀਗੇ।
ਜੀ ਜੀ।
ਇਹਨੂੰ ਵੀ ਲੈ ਕੇ ਗਏ ਸੀਗੇ ਐਤਕੀ, ਇਹ ਜਿੱਤਿਆ ਵੀ ਸੀਗਾ।
ਹੂੰ। ਜੀ
ਤੇ ਸਾਨੂੰ ਸੀਗਾ ਵੀ ਚਲੋ ਬਾਹਰ ਅੰਦਰ ਬੰਦਾ, ਆਪਾਂ ਨੂੰ ਸ਼ੌਂਕ ਪਰਪਸ ਵਾਸਤੇ ਆਪਾਂ ਜਾਨਵਰ ਰੱਖੇ ਸੀਗੇ, ਬੰਦਾ ਬਾਹਰ ਅੰਦਰ ਲੈ ਕੇ ਜਾਂਦਾ, ਚਲੋ
ਜੀ।
ਜਿਵੇਂ ਤਾਰੀ ਬਾਈ ਕੋਲ ਗਏ ਸੀ, ਉੱਥੇ ਸਾਨੂੰ ਪਸੰਦ ਆ ਗਿਆ।
ਵਧੀਆ।
ਅੱਛਾ ਅੱਛਾ, ਬਾਈ ਤਾਰੀ ਕੋਲੋਂ ਆਇਆ ਇਹ।
ਤੇ ਹਾਂਜੀ ਹਾਂਜੀ।
ਜੀ।
ਤੇ ਫਿਰ ਸਾਨੂੰ ਚੰਗਾ ਲੱਗਾ, ਅਸੀਂ ਵੇਖਿਆ ਤੇ ਚਲੋ ਸਾਨੂੰ ਸੀਗਾ ਬਈ ਚਲੋ ਬਈ ਨਾਲੇ ਬੰਦਾ ਬਾਹਰ ਅੰਦਰ ਵੀ ਲੈ ਕੇ ਜਾਂਦਾ ਜਾਨਵਰ, ਚੰਗਾ ਸ਼ੌਂਕ ਆ ਤੇ ਚੰਗਾ ਲੱਗਾ ਵੇਖਣ ਨੂੰ।
ਹੂੰ।
ਬਾਕੀ ਨਾ ਜਿਹੜੇ ਚੀਜ਼ ਨੂੰ ਮਨ ਬੰਦੇ ਨੂੰ ਜੱਚਦਾ, ਉਹ ਬੰਦਾ ਚੀਜ਼ ਫਿਰ ਨਹੀਂ ਵੀ ਰਹਿ ਜਾਂਦਾ।
ਨਹੀਂ ਹੈ ਵੀ ਚੰਗਾ। ਜੀ
ਤੇ ਫਿਰ ਅਸੀਂ ਮਤਲਬ ਹਾਂ ਹਾਂਜੀ ਹਾਂਜੀ, ਹਰੇਕ ਪਾਸੋਂ ਚੰਗਾ ਜੀ ਇਹ।
ਜੀ। ਖੜਨੀ ਖੁੜਨੀ ਦਾ ਇਹ ਵੀ ਬੜਾ ਚੰਗਾ ਬਾਈ। ਹਾਂ,
ਬੇਲ ਬੇਲ ਬੂਲ ਵੇਖੋਗੇ ਹਰੇਕ ਪਾਸੋਂ, ਕੰਨ ਕਨੌਤੀ ਤੋਂ।
ਹੱਥ ਹੀ ਨਹੀਂ ਧਰਾਉਂਦਾ ਜੀ।
ਹਾਂਜੀ ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਆ ਬਾਈ, ਜਿਹੜਾ ਆਪਾਂ ਪਹਿਲਾਂ ਵੀਰ ਘੋੜਾ, ਸੌਰੀ, ਜਿਹੜਾ ਸ਼ਮਸ਼ੇਰ ਘੋੜਾ ਆਪਣਾ, ਉਹਦੇ ਬੱਚਿਆਂ ਦਾ ਪੁੱਛਣਾ ਭੁੱਲ ਗਿਆ ਮੈਂ।
ਹਾਂਜੀ ਹਾਂਜੀ ਹਾਂਜੀ।
ਬੱਚਿਆਂ ਬਾਰੇ ਦੱਸੀਏ, ਉਹਦੇ ਬੱਚੇ ਕਿੰਨੇ ਕੁ ਆਏ ਆ?
ਉਹਦੇ ਬੱਚੇ ਆ ਗਏ ਜੀ, ਕੋਈ ਮੈਨੂੰ ਲੱਗਦਾ ਦਸ ਬਾਰਾਂ ਦੇ ਕਰੀਬ ਆ ਗਏ ਹੋਣਗੇ।
ਹੈਗੀਆਂ ਫੋਟੋਆਂ ਆਪਣੇ ਕੋਲ?
ਹਾਂਜੀ, ਇੱਕ ਤਾਂ ਜਿਹੜੇ ਤੁਸੀਂ ਦੋ, ਇੱਕ ਵਿਸ਼ੇਰਾ ਵਿਸ਼ੇਰੀ ਫਿਲਮ ਆਇਆ ਜੀ।
ਆ ਬਾਹਰ ਫਰਮਾਈ ਜਿਹੜੀ।
ਹਾਂਜੀ ਹਾਂਜੀ ਹਾਂਜੀ, ਉਹ ਵੀ ਇਸੇ ਦੇ ਹੀ ਆ ਜੀ।
ਹਾਂਜੀ ਜੀ ਜੀ
ਜਿਹੜੀ ਉਹ ਵਿਸ਼ੇਰੀ ਆ, ਉਹ ਆਪਣੇ ਘਰੇ ਹੀ ਸੀ ਘੋੜੀ, ਉਹ ਆਪਾਂ ਹੀ ਮੇਟ ਕਰਾਈ ਸੀ ਆਪਦੇ ਹੱਥ ਹੀ, ਜਮਾਂ ਜੈਡ ਬਲੈਕ ਘੋੜੀ ਸੀ ਬਿਲਕੁਲ।
ਜੀ। ਬਹੁਤ ਸੋਹਣੀ ਬਸ਼ੇਰੀ ਆਈ।
ਹਾਂ,
ਉਹ ਕਿੰਨੇ ਚਿਰ ਦੀ ਹੋ ਗਈ ਬਸ਼ੇਰੀ ਛੋਟੀ?
ਉਹ ਨੌ ਕੁ ਮਹੀਨਿਆਂ ਦੀ ਹੋ ਗਈ ਜੀ, ਅੱਠ ਨੌ ਮਹੀਨਿਆਂ ਦੀ ਇੱਥੇ ਜੇ ਹੋ ਗਈ।
ਨੌ ਮਹੀਨਿਆਂ ਦੀ ਹੋਈ ਹੈ ਜੀ।
ਹਾਂਜੀ।
ਜੀ
ਤੇ ਮਤਲਬ ਉਹ ਜਮਾਂ ਜੈਡ ਬਲੈਕ ਮਤਲਬ ਘੋੜੀ ਸੀਗੀ ਬਈ, ਜਮਾਂ ਕੋਈ ਚਿੱਟਾ ਦਾਗ ਵੀ ਨਹੀਂ ਸੀਗਾ।
ਜੀ ਜੀ
ਤੇ ਉਹਦੇ ਤੇ ਆਈ ਆ ਉਹ ਬਲੇਜ਼, ਪ੍ਰੋਪਰ ਬਲੇਜ਼ ਦੀ ਤਿੰਨ ਪੈਰ ਚਿੱਟੇ ਦੀ ਵਿਸ਼ੇਰੀ ਆਈ ਆ ਉਹਦੇ ਤੇ।
ਜੀ
ਤੇ ਜਿਹੜਾ ਦੂਸਰਾ ਵਾ ਉਹ ਵਿਸ਼ੇਰਾ ਵੀ ਇੱਥੇ ਆਪਣੇ ਘਰ ਦਾ ਹੀ ਸੀਗਾ।
ਜੀ।
ਹਾਂਜੀ ਹਾਂਜੀ।
ਤੇ ਇਹਦੀ ਹਾਈਟ ਦੀ ਗੱਲ ਕਰੀਏ, ਹੁਣ ਆ ਜਾਈਏ ਆਪਾਂ ਦੂਜੇ ਤੇ, ਵੀਰ ਰਤਨ ਤੇ।
ਹਾਂਜੀ।
ਵੀਰ ਰਤਨ ਦੀ ਹਾਈਟ ਤੇ ਉਮਰ ਕਿੰਨੀ ਹੈ?
ਇਹਦੀ ਤਿੰਨ ਕੁ ਸਾਲ ਉਮਰ ਹੈ ਜੀ ਤੇ ਚੌਂਹਠ ਕੁ ਇੰਚ ਕੱਦ ਇਹਦਾ ਜੀ।
ਫੱਟੀ ਵਾਲਾ। ਤੇ ਹਜੇ ਆਉਣ ਵਾਲੇ ਸਮੇਂ 'ਚ ਕੀ ਸੋਚਦੇ ਹੋ ਵੀ ਕਿੱਥੋਂ ਤੱਕ ਮਾਰ ਮਾਰ ਜੂ?
ਹਾਂਜੀ ਹਾਂਜੀ, ਚੌਂਹਠ। ਇਹ ਮੇਰੇ ਮੁਤਾਬਕ ਤਾਂ ਜੀ ਪੈਂਹਠ ਇੰਚ, ਸਾਢੇ ਪੈਂਹਠ ਇੱਥੇ ਜੇ ਚਲਾ ਜਾਊਗਾ ਜੀ।
ਜੀ, ਆਰਾਮ ਨਾਲ ਜਾ ਵੜੂ ਬਾਈ, ਪਲੱਸ ਹੀ ਹੋ ਜਾਊਗਾ ਉੱਥੋਂ, ਕਿਉਂਕਿ ਦਿਖਾਵਟ ਬੜੀ ਹੈ ਘੋੜੇ 'ਚ।
ਹਾਂਜੀ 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 ਹਾਂਜੀ, ਪਲੱਸ ਹੀ ਹੋ ਜੀ। ਹਾਂਜੀ ਹਾਂਜੀ ਵੈ-
ਦੂਜੀ ਗੱਲ ਆ ਜਾਂਦੀ ਹੈ ਬਾਈ ਪਿੱਠ ਪੁੜੇ ਦੀ, ਬਰੀਕੀਆਂ ਦੀ, ਉਹ ਵੀ ਨਹੀਂ ਘੋੜਾ ਹੱਥ ਧਰਾਉਂਦਾ।
ਹਾਂ ਹਾਂਜੀ, ਬਿਲਕੁਲ ਜੀ।
ਹੁਣ ਗੱਲ ਇਹਦੀ ਆ ਜਾਂਦੀ ਹੈ ਫੀਸ ਦੀ।
ਇਹਦੀ ਫੀਸ ਕੀ ਹੈ?
ਇਹਦੀ ਇਕੱਤੀ ਹਜ਼ਾਰ ਜੀ। ਆਪਣੇ ਤਿੰਨੇ ਘੋੜਿਆਂ ਦੀ ਫੀਸ ਇੱਕੋ ਹੀ।
ਤਿੰਨਾਂ ਦੀ ਇਕੱਤੀ ਹਜ਼ਾਰ ਇੱਕੋ ਹੀ, ਜਿਹੜਾ ਮਰਜ਼ੀ ਛਡਾ ਲਓ, ਉਹਦੇ 'ਚ ਕੋਈ ਤੁਸੀਂ ਰੱਖਿਆ ਨਹੀਂ ਹਨਾ ਪੜਦਾ।
ਹਾਂ, ਇੱਕੋ ਹੀ, ਇੱਕੋ ਜੀ, ਇੱਕੋ। ਹਾਂਜੀ ਹਾਂਜੀ ਹਾਂਜੀ, ਕੋਈ ਪੜਦਾ।
ਜੀ
ਪਹਿਲਾਂ ਸੀਗਾ ਮਾੜਾ ਮੋਟਾ, ਫਿਰ ਜਦੋਂ ਤਿੰਨੇ ਘੋੜੇ, ਆਪਾਂ ਨੂੰ ਤਾਂ ਤਿੰਨੇ ਘੋੜੇ ਇੱਕੋ ਜਿਹੇ ਆ ਜੀ।
ਜੀ
ਆਪਾਂ ਨੂੰ ਤਾਂ ਚਲੋ ਜਿਵੇਂ ਸੀਗਾ, ਚੱਲ ਕੋਈ ਇਹਦੀ ਘੱਟ ਜਿਵੇਂ ਵੀ ਸੀਗਾ, ਫਿਰ ਲੋਕਾਂ ਨੇ ਕਹਿਣਾ ਵੀ ਉਹ 'ਚ ਕਿਉਂ, ਉਹਦੀ ਘੱਟ ਕਿਉਂ, ਇਹਦੀ ਐਂ ਕਿਉਂ।
ਜੀ ਜੀ।
ਫਿਰ ਆਪਾਂ ਇੱਕ ਤਿੰਨਾਂ ਘੋੜਿਆਂ ਦੀ, ਆਪਾਂ ਨੂੰ ਤਿੰਨੇ ਘੋੜੇ ਇੱਕੋ ਜਿਹੇ, ਆਪਾਂ ਤਿੰਨਾਂ ਘੋੜਿਆਂ ਦੀ ਫੀਸ ਇੱਕੋ ਜਿਹੀ ਕਰ।
ਤੇ ਤੁਹਾਡੇ ਏਰੀਏ 'ਚ ਬਾਈ ਇੱਥੇ ਮੰਨ ਲਓ ਫਿਰੋਜ਼ਪੁਰ ਏਰੀਏ 'ਚ ਬੈਠੇ ਆ, ਘੋੜੀਆਂ ਦੀ ਗਿਣਤੀ ਕਿੰਨੀ ਕੁ ਹੈ ਤੇ ਘੋੜੀਆਂ ਕਿੱਦਾਂ ਦੀਆਂ ਇੱਥੇ ਤੁਹਾਡੇ ਏਰੀਏ 'ਚ ਜੀ, ਕਿ ਜਾਂ ਬਾਹਰੋਂ ਵੀ ਘੋੜੀ ਆ ਜਾਂਦੀ ਹੈ?
ਆਪਣੇ ਕੋਲੇ ਘੋੜੀਆਂ ਆਪਾਂ ਇੱਧਰੋਂ ਭੁਲੱਥ ਤੋਂ ਆਉਂਦੀਆਂ, ਉੱਧਰੋਂ ਵੀ ਬਹੁਤ ਆਉਂਦੀਆਂ, ਭਿੱਖੀਵਿੰਡ, ਪਟਿਆਲੇ ਸਾਈਡ ਵੱਲੋਂ ਵੀ, ਇੱਧਰ ਸੰਗਰੂਰ ਵੱਲੋਂ ਵੀ ਆਪਣੇ ਕੋਲ ਘੋੜੀਆਂ ਮਤਲਬ ਕਾਫੀ ਮਿਲ ਕੇ ਗਈਆਂ।
ਅੱਛਾ, ਭਿੱਖੀਵਿੰਡ ਤੇ ਭਿੱਖੀਵਿੰਡੋਂ ਪੱਟੀ ਸਾਡਾ ਏਰੀਆ, ਤੇ ਇਧਰੋਂ ਮੰਨ ਲਓ ਪਟਿਆਲਾ।
ਹਾਂ ਹਾਂਜੀ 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 ਹਾਂਜੀ
ਵਾਹ ਬਈ ਵਾਹ। ਅੱਛਾ, ਐਡੀ ਦੂਰੋਂ ਵੀ ਘੋੜੀਆਂ ਚ ਤਿੰਨਾਂ ਚੌਂ ਜ਼ਿਲ੍ਹਿਆਂ ਤੋਂ ਵੀ ਆ ਜਾਂਦੀਆਂ ਜੀ, ਕਿਉਂਕਿ ਘੋੜੇ ਬਹੁਤ ਚੰਗੇ ਆ ਬਾਈ।
ਹਾਂਜੀ ਹਾਂਜੀ ਆਈਆਂ ਹੋਈਆਂ।
ਉਹ ਤਾਂ ਭਰਾ ਛੋਟੇ ਦੀ ਮਿਹਨਤ ਆ, ਬਾਕੀ ਉਦਮੀ ਵੀਰ ਆ, ਮਿਹਨਤੀ ਭਰਾ ਵਾ। ਜੇ ਕੋਈ ਜਵਾਕ ਕਿਸੇ ਦਾ ਬਾਈ ਇੱਧਰ ਚੰਗੇ ਕੰਮ 'ਚ ਆਉਂਦਾ ਹੁੰਦਾ ਨਾ, ਤੇ ਮੇਰੇ ਭਰਾ ਉਹਨੂੰ ਦੋਵੇਂ ਹੱਥ ਖਿਲਾਰ ਕੇ ਗਲਾਵੇ 'ਚ ਲਿਆ ਕਰੋ। ਕਹਿਣ ਦਾ ਭਾਵ ਵੀ ਵੀਡੀਓ ਸ਼ੇਅਰ ਕਰਕੇ ਸਪੋਰਟ ਕਰ ਦਿਆ ਕਰੋ, ਬਸ ਤੁਹਾਡਾ ਐਡਾ ਹੀ ਆਸ਼ੀਰਵਾਦ ਸਾਡੇ ਲਈ ਬਹੁਤ ਆ। ਅੱਜ ਜੇ ਤੁਸੀਂ ਕਿਸੇ ਦੇ ਧੀ ਪੁੱਤ ਨੂੰ ਸਪੋਰਟ ਕਰੋਗੇ ਤੇ ਕੱਲ ਨੂੰ ਧੀ ਪੁੱਤ ਆਪਣੇ ਆਪ ਨੂੰ ਵੀ ਸਪੋਰਟ ਦੀ ਲੋੜ ਪੈਣੀ ਆ। ਫਿਰ ਕਿਤੇ ਨਾ ਕਿਤੇ ਕੀਤਾ ਜਿਹੜਾ ਕਰਮ ਹੈ ਨਾ, ਉਹ ਅਕਾਲ ਪੁਰਖ ਵਾਹਿਗੁਰੂ ਦੀ ਡਾਇਰੀ 'ਚ ਨੋਟ ਹੁੰਦਾ ਹੈ। ਚੰਗਾ ਕਰ ਲਓ, ਮਾੜਾ ਕਰ ਲਓ, ਉਹ ਇੱਕ ਨਾ ਇੱਕ ਦਿਨ ਤੁਹਾਨੂੰ ਸਾਹਮਣੇ ਆਉਣਾ ਹੀ ਹੈ। ਤੇ ਮੈਂ ਇਸ ਕਰਕੇ ਅਰਦਾਸ ਵੀ ਕਰੂੰਗਾ ਪਰਮਾਤਮਾ ਅੱਗੇ, ਤੇ ਤੁਹਾਡੇ ਤੋਂ ਆਸ ਵੀ ਹੈ, ਸਾਡੀ ਬੇਨਤੀ ਵੀ ਹੈ ਤੁਹਾਨੂੰ ਹੱਥ ਜੋੜ ਕੇ ਵੀ ਭਰਾ ਦੀ ਦੱਬ ਕੇ ਆਪਾਂ ਸਪੋਰਟ ਕਰਨੀ ਹੈ। ਨਵੀਂ ਉਮਰ ਦਾ ਵੀਰ ਹੈ, ਨੌਜਵਾਨ ਭਰਾ ਹੈ, ਅੱਗੇ ਆਉਣਾ ਚਾਹੁੰਦਾ, ਕੁਝ ਕਰਨਾ ਚਾਹੁੰਦਾ, ਕੁਝ ਬਣਨਾ ਚਾਹੁੰਦਾ, ਤੇ ਮੇਰੇ ਭਰਾ ਘੋੜੇ ਵਾਲੇ ਆ ਯਾਰ, ਆਪਣਾ ਦਿਲ ਤੇ ਊਂ ਹੀ ਵੱਡਾ ਹੁੰਦਾ ਹੈ, ਸ਼ੌਂਕ ਰੱਖਣ ਵਾਲੇ ਭਰਾ ਆਪਾਂ। ਤੇ ਵੱਧ ਚੜ ਕੇ ਪਹਿਲ ਦੇ ਆਧਾਰ ਤੇ ਮੇਰੇ ਕਹਿਣ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਪਤਾ ਵੀ ਆਦੇਸ਼ ਕਿੰਨੀ ਮਿਹਨਤ ਕਰਦਾ ਬਾਈ। ਬਾਕੀ ਤੁਸੀਂ ਇੱਕ ਵਾਰੀ ਫਾਰਮ ਤੇ ਆਇਓ, ਢਿੱਲੋਂ ਸਟੱਡ ਫਾਰਮ, ਪਿੰਡ ਸੋਹਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਬਹੁਤ ਹੀ ਵਧੀਆ ਇਨਸਾਨ ਆ। ਬਾਕੀ ਲੋਕੇਸ਼ਨ ਤੁਹਾਨੂੰ ਮਿਲ ਕੇ ਪਤਾ ਲੱਗ ਜਾਊਗਾ ਵੀ ਬਾਈ ਹੁਣੀ ਕਿੱਦਾਂ ਦੇ ਆ। ਅੱਛਾ, ਹੁਣ ਗੱਲ ਆ ਜਾਂਦੀ ਹੈ ਦੇਸ਼ ਡਾਕਟਰ ਸਾਹਿਬ ਦੀ।
ਹਾਂਜੀ।
ਡਾਕਟਰ ਸਾਹਿਬ ਕਿਹੜੇ ਕਿਹੜੇ ਵੀਰ ਆਉਂਦੇ ਆ ਜੀ?
ਆਪਣੇ ਕੋਲੇ ਡਾਕਟਰ ਬਲਜੀਤ ਸਿੰਘ ਹੀ ਆਉਂਦੇ ਜੀ ਇੱਟਾਂ ਵਾਲੀ ਤੋਂ।
ਇੱਟਾਂ ਵਾਲੀ ਪਿੰਡ ਤੋਂ ਜੀ।
ਹਾਂਜੀ ਹਾਂਜੀ, ਇੱਥੇ ਆਪਣੇ ਕੋਲ ਹੀ ਰਹਿ ਜਾਂਦਾ ਉਹਨਾਂ ਦਾ ਪਿੰਡ।
ਬਹੁਤ ਤਜਰਬੇ ਵਾਲੇ ਭਰਾ ਹੈ, ਬਹੁਤ ਕਹਿ ਦਈਏ ਪੁਰਾਣੇ ਸਮੇਂ ਤੋਂ ਤੁਰੇ ਆਉਂਦੇ ਆ,
ਹਾਂਜੀ ਹਾਂ। ਉਹਨਾਂ ਨੂੰ ਮਤਲਬ ਮੈਨੂੰ ਲੱਗਦਾ ਵੀਹ ਪੱਚੀ ਸਾਲ ਤੋਂ ਪਲੱਸ ਹੀ ਹੋ ਗਿਆ ਕੰਮ।
ਬਹੁਤ ਐਕਸਪੀਰੀਅੰਸ, ਤਜਰਬਾ ਬਹੁਤ ਹੈ ਬਾਈ ਇਹ ਗੱਲ ਦਾ।
ਹਾਂ ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਦੂਰ ਤੱਕ ਜਾਂਦੇ ਜੀ ਉਹ, ਹਰਿਆਣੇ ਹਰਿਆਣੇ ਬਹੁਤ ਮੈਂ ਨਾ ਦੂਰ ਦੂਰ ਤੱਕ ਜਾਂਦੇ ਆ।
ਸਾਡੇ ਏਰੀਏ 'ਚ ਵੀ ਤਕਰੀਬਨ ਬਾਈ ਹੋਣੀ ਜਾਂਦੇ, ਬਲਜੀਤ ਹੋਣੀ। ਜੀ ਜੀ
ਤੇ ਬਾਕੀ ਮਤਲਬ ਬਹੁਤ ਚੰਗੇ ਡਾਕਟਰ ਆਪਣੇ ਤੇ ਇੱਥੇ ਕੋਲੇ ਹੀ ਲੈ ਜਾਂਦੇ, ਪੰਜ ਕਿਲੋਮੀਟਰ ਦੇ ਹੀ ਪਿੰਡ ਆ।
ਜੀ।
ਤੇ ਆਪਣੇ ਮਤਲਬ ਡਾਕਟਰ ਸਾਹਿਬ ਦੀ ਫੁੱਲ, ਮਤਲਬ ਜੇ ਕਿਸੇ ਦੇ ਕੋਲ ਮਤਲਬ ਡਾਕਟਰ ਸਾਹਿਬ ਵੀ ਨਹੀਂ ਮਤਲਬ ਕਿਸੇ ਕੋਲੇ ਪਹੁੰਚ ਸਕਦੇ, ਤੇ ਬਈ ਆਪਾਂ ਮਤਲਬ ਘੋੜੀ ਵੀ ਕਿਸੇ ਨੇ ਚੈੱਕ ਵੀ ਕਰਵਾਉਣੀ ਜਾਂ ਕੋਈ ਹੋਰ ਵੀ ਪ੍ਰੋਬਲਮ ਹੋਵੇ, ਆਪਾਂ ਮਤਲਬ ਡਾਕਟਰ ਸਾਹਿਬ ਦੀ ਆਪਣੇ ਕੋਲੇ ਫੁੱਲ, ਹਾਂਜੀ, ਅਵੇਲੇਬਲ ਆ।
ਫੈਸਿਲਿਟੀ ਆ ਹਨਾ ਜੀ, ਅਵੇਲੇਬਲ ਆ ਹਨਾ ਜੀ। ਲੈ ਵੀ ਸੱਜਣੋ, ਸਰਦਾਰ ਬਲਜੀਤ ਸਿੰਘ ਹੋਣੀ ਇੱਟਾਂ ਵਾਲੀ ਵਾਲੇ ਜਿਹੜੇ ਡਾਕਟਰ ਸਾਹਿਬ ਆ ਨਾ, ਉਹ ਵੀਰ ਕੋਣਾਣੇ ਕੋਲੇ ਆਉਂਦੇ ਆ।
ਤੇ।
ਬਹੁਤ ਪੁਰਾਣਾ ਤਜਰਬਾ ਰੱਖਦੇ ਆ ਬਾਈ ਹੋਣੀ ਵੀ, ਪੱਚੀ ਤੀਹ ਸਾਲ ਤੋਂ ਇਸ ਲਾਈਨ ਦੇ ਵਿੱਚ ਵਿੱਚ ਰਹੇ ਆ ਤੇ ਬਹੁਤ ਏਰੀਏ ਬਹੁਤ ਬਾਈ ਨੇ ਬਾਕੀ ਦੱਸ ਹੀ ਦਿੱਤਾ, ਬਹੁਤ ਦੂਰ ਦੂਰ ਤੱਕ ਜਾਂਦੇ ਆ ਘੋੜਿਆਂ ਵਾਲੇ। ਤਕਰੀਬਨ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਵੀਰ ਸਾਰੇ ਬਾਈ ਨੂੰ ਜਾਣਦੇ ਹੀ ਆ। ਤੇ ਬਾਈ ਦੇ ਕਹਿਣ ਦਾ ਭਾਵ ਵੀ ਜੇ ਕੋਈ ਕੋਲੇ ਕੋਲੇ ਨਹੀਂ ਵੀ ਡਾਕਟਰ ਪਹੁੰਚ ਸਕਦਾ, ਵੀ ਤੁਸੀਂ ਘੋੜੀ ਲੈ ਆਇਓ, ਇਹ ਆਪੇ ਇੱਥੇ ਫਾਰਮ ਤੇ ਹੀ ਚੈੱਕ ਕਰਾ ਕੇ ਤੇ ਘੋੜਾ ਉਹਨੂੰ ਦੇ ਦੇਣਗੇ। ਅੱਛਾ, ਹੋਰ ਕੋਈ ਜਾਂਦੇ ਜਾਂਦੇ ਮੇਰੇ ਤੋਂ ਕੋਈ ਪੁੱਛਣ ਵਾਲਾ ਜਾਂ ਦੱਸਣ ਵਾਲਾ ਰਹਿ ਗਿਆ ਹੋਵੇ ਸਵਾਲ, ਤੇ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਕੋਈ?
ਬਾਕੀ ਜੇ ਕਿਸੇ ਨੇ ਕੋਈ ਸਟੇਬਲਿੰਗ ਵਗੈਰਾ ਦਾ ਵੀ ਹੁੰਦਾ ਜੀ, ਆਪਾਂ ਮਤਲਬ ਜੇ ਕਿਸੇ ਦੇ ਮਤਲਬ ਜਿਵੇਂ ਡਾਕਟਰ ਸਾਹਿਬ ਨਹੀਂ ਜਾਂਦੇ, ਵੀ ਜੇ ਕੋਈ ਆਪਣੇ ਕੋਲੇ ਦੋ ਚਾਰ ਦਿਨ, ਪੰਜ ਦਿਨ, ਹਫ਼ਤਾ ਘੋੜੀ ਰੁਕਦੀ ਵੀ ਆ, ਵੀ ਆਪਾਂ ਉਹ ਚੀਜ਼ ਦਾ ਕੋਈ ਚਾਰਜ ਵੀ ਨਹੀਂ ਕਰਦੇਗੇ।
ਜੀ। ਹੂੰ ਜੀ
ਬਈ ਜੇ ਕਿਤੇ ਕਈ ਵਾਰੀ ਹੁੰਦਾ ਹੀ ਇੱਕ ਬੰਦਾ ਕਹਿ ਦਿੰਦਾ ਬਈ ਵਾਪਸ ਲੈ ਕੇ ਜਾਣੀ ਪਊ ਜਾਂ ਕਿਵੇਂ ਵੀ, ਆਪਾਂ ਘੋੜੀ ਮਤਲਬ ਵਧੀਆ ਕੇਅਰ ਕਰਾਂਗੇ, ਆਪਾਂ ਆਪਦੇ ਕੋਲੇ ਰੱਖਾਂਗੇ।
ਜੀ।
ਤੇ ਬਾਕੀ ਆ ਸਾਰਿਆਂ ਦੇ ਸਾਂਝੇ ਘੋੜੇ ਆ, ਆਓ ਸਾਰੇ ਮਤਲਬ ਵੇਖੋ ਵੇਖੋ ਤੇ ਚੰਗੇ ਲੱਗਦੇ ਆ ਮਤਲਬ।
ਜੀ ਹਾਂ, ਲਾਈਵ ਆਣ ਕੇ ਦੇਖੋ।
ਹਾਂਜੀ, ਵੀ ਕਿਉਂਕਿ ਲਾਈਵ ਆ, ਫੋਟੋ ਵੀਡੀਓ ਤੇ ਵੀ ਚਲੋ ਤਾਂ ਵੈਸੇ ਪਤਾ ਲੱਗ ਜਾਂਦਾ, ਪਰ ਫਿਰ ਵੀ ਚਲੋ ਲਾਈਵ ਆ, ਉਹ ਬੰਦਾ ਵੇਖੇ, ਚੰਗੇ ਜਾਨਵਰ ਆਪਣੇ।
ਜੀ ਜੀ
ਚਲੋ ਸਾਰਿਆਂ ਦੇ ਸਾਂਝੇ ਘੋੜੇ ਆ।
ਜੀ ਜੀ।
ਹਾਂਜੀ, ਆਓ।
ਕਹਿਣ ਦਾ ਭਾਵ ਵੀ ਬਾਈ ਜਾਂਦਾ ਵੀ ਘੋੜੀ ਬਾਅਦ ਚ ਲੈ ਕੇ ਆਇਓ, ਪਹਿਲਾਂ ਵੀਰ ਤੋਂ ਗੇੜਾ ਜ਼ਰੂਰ ਮਾਰ ਜਿਓ। ਜੇ ਤੁਸੀਂ ਦੂਰੋਂ ਨਹੀਂ ਵੀ ਆ ਸਕਦੇ ਤੇ ਬੇਚਿੰਤ ਹੋ ਕੇ ਯਾਰ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਇਨ ਬੇਨੀ ਘੋੜੇ ਦਿਸਣਗੇ ਜਿੱਦਾਂ ਦੇ ਲਾਈਵ ਆ, ਤੇ ਤੁਸੀਂ ਜ਼ਰੂਰ ਬਾਈ ਹੋਣਾ ਕੋਲੇ ਹਾਜ਼ਰੀ ਭਰਿਓ। ਬਾਕੀ ਵੀਡੀਓ ਕਿਵੇਂ ਲੱਗੀ, ਫਿਰ ਤੋਂ ਕਹਿਣਾ ਹੈ ਕਿ ਨਵੀਂ ਉਮਰ ਦੇ ਭਰਾ ਹੈ, ਦੱਬ ਕੇ ਸਪੋਰਟ ਕਰਿਓ ਬਾਈ ਆਦੇਸ਼ ਨੂੰ, ਤੇ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਸੱਜਣਾ ਦਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਗੁਰਵਿੰਦਰ ਬਾਈ, ਧੰਨਵਾਦ ਤਾਇਆ ਜੀ, ਮਿਹਰਬਾਨੀ,
ਤੁਹਾਡਾ ਧੰਨਵਾਦ ਜੀ ਆਇਆਂ ਨੂੰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ ਆਉਣ ਦਾ।
ਧੰਨਵਾਦ, ਧੰਨਵਾਦ ਵੱਡੇ ਬਾਈ, ਧੰਨਵਾਦ। ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਆ ਜੀ। ਸ਼ੇਅਰ ਮਾਰ ਦਿਓ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।